Hello hello, good evening, good evening, good evening ਸਭ ਨੂੰ। ਸਤਿ ਸ਼੍ਰੀ ਅਕਾਲ ਜੀ। ਠੀਕ ਹੋ ਸਾਰੇ? ਵਧੀਆ। ਸਵਾਗਤ ਹੈ ਜੀ ਤੁਹਾਡਾ ਸਾਡੀ ਅੱਜ ਦੀ ਕਲਾਸ ਦੇ ਸੈਸ਼ਨ ਦੇ ਵਿੱਚ। ਤਾਂ ਆਪਾਂ ਇਹਨੂੰ ਨਾਮ ਦਿੱਤਾ ਬਈ PSTET 2026, ਠੀਕ ਹੈ। ਚਲੋ PSTET 2026 ਦੇਤਾ ਆਪਾਂ ਇਹਨੂੰ। ਪੇਪਰ ਪਹਿਲਾਂ ਹੁੰਦਾ, ਪਹਿਲਾਂ ਦੇ ਦਾਂਗੇ, ਨਹੀਂ ਤਾਂ ਫਿਰ 26 ਤਾਂ ਹੋਣਾ ਹੀ ਹੋਣਾ ਹੈ ਨਾ। ਤਾਂ ਆਪਣੀ ਤਿਆਰੀ ਰੱਖੋ ਬਈ, ਵਧੀਆ ਤਰੀਕੇ ਨਾਲ ਤਿਆਰੀ ਰੱਖੋ। ਤੇ ਜਿਵੇਂ ਆਪਾਂ ਸਪੈਸ਼ਲ PSTET ਦੀ ਕਲਾਸਿਸ ਕਰ ਰਹੇ ਸੀਗੇ, ਇਸ ਤੋਂ ਪਹਿਲਾਂ ਅਸੀਂ PSTET ਦੇ ਜਿੰਨੇ ਵੀ ਪ੍ਰੀਵੀਅਸ ਈਅਰ ਕੁਐਸਚਨਸ ਹੈਗੇ ਨੇ, ਉਹ ਸਾਰੇ ਦੇ ਸਾਰੇ ਆਪਾਂ ਸੋਲਵ ਕੀਤੇ ਸੀਗੇ। ਤੇ ਹੁਣ ਆਪਾਂ ਕਿਹੜੀ ਸਟੇਟ ਤੇ ਆ ਗਏ ਵੀ? ਹੁਣ ਆਪਣੀ ਗੁਆਂਢੀ ਸਟੇਟ ਤੇ ਆ ਗਏ ਆਪਾਂ, ਹਰਿਆਣੇ ਤੇ। ਤਾਂ ਹਰਿਆਣੇ ਦੇ ਜਿੰਨੇ ਵੀ ਐਗਜ਼ਾਮ ਹੋਏ ਨੇ ਤੁਹਾਡੇ, ਹਨਾ, ਹੁਣ ਤੱਕ ਦੇ ਜਿੰਨੇ ਵੀ ਐਗਜ਼ਾਮ ਹੋਏ ਨੇ, HTET ਹੋਇਆ ਹੈਗਾ, ਤਾਂ ਉਹ ਆਪਾਂ ਪ੍ਰੀਵੀਅਸ ਈਅਰ ਕੁਐਸਚਨ ਸੋਲਵ ਕਰਾਂਗੇ। ਤਾਂ ਜਿਵੇਂ ਤੁਹਾਨੂੰ ਦਿਖ ਹੀ ਰਿਹਾ ਵੀ HTET ਦਾ 2011 ਦਾ ਪੇਪਰ ਹੈ ਇਹ, ਤੇ ਇਹਨੂੰ ਆਪਾਂ ਸੋਲਵ ਕਰਾਂਗੇ। ਹੁਣ ਇਹ ਨਾ ਚੀਜ਼ਾਂ ਮਿਸ ਨਾ ਕਰਿਆ ਕਰੋ। ਜੇ ਤੁਸੀਂ ਸੱਚੀ ਮੁੱਚੀ ਪੇਪਰ ਪਾਸ ਕਰਨਾ ਹੈ, ਇਮਾਨਦਾਰੀ ਦੇ ਨਾਲ ਪੇਪਰ ਪਾਸ ਕਰਨਾ, ਆਪਣੇ ਆਪ ਨਾਲ ਇਮਾਨਦਾਰੀ ਰੱਖਣੀ ਹੈ, ਤਾਂ ਫਿਰ ਪ੍ਰੀਵੀਅਸ ਈਅਰ ਕੁਐਸਚਨ ਤੁਹਾਨੂੰ ਦੇਖਣੇ ਬਹੁਤ ਜ਼ਿਆਦਾ ਜ਼ਰੂਰੀ ਨੇਗੇ, ਠੀਕ ਹੈ। ਤਾਂ ਦੇਰ ਨਾ ਕਰਦੇ ਹੋਏ ਸ਼ੁਰੂ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਚੈਨਲ ਦੇ ਨਾਲ ਜੇ ਪਹਿਲੀ ਵਾਰ ਜੁੜ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ। ਤੇ ਤੁਸੀਂ ਸਾਡਾ PSTET ਦਾ ਬੈਚ ਪਰਚੇਸ ਕਰ ਸਕਦੇ ਹੋ ਸਿਰਫ 1499 ਰੁਪਏ 'ਚ। ਕੀ ਆਉਂਦਾ ਬਈ? ਕੁਝ ਵੀ ਨਹੀਂ ਆਉਂਦਾ ਇਹਦੇ ਵਿੱਚ ਤਾਂ ਨਾ। ਤਾਂ ਇਹ ਤੁਸੀਂ ਕਰ ਸਕਦੇ ਹੋ, ਵਿਸ਼ਵਾਸ ਹੈ ਤਾਂ ਸਿਰਫ YADU EDUCATION ਤੇ। ਟੈਸਟ ਸੀਰੀਜ਼ ਜੁਆਇਨ ਕਰਨੀ ਹੈ ਤਾਂ ਉਹ ਵੀ ਕਰ ਸਕਦੇ ਹੋ, 599 ਰੁਪਏ ਦੀ ਹੈ, ਠੀਕ ਹੈ। ਤਾਂ ਇਹਨੂੰ ਜੁਆਇਨ ਕਰ ਸਕਦੇ ਹੋਗੇ ਤੁਸੀਂ। ਸਾਡਾ ਨੰਬਰ ਹੈ ਜੀ 9750439, ਠੀਕ ਹੈ, 9750439। ਤੇ ਤੁਸੀਂ ਸਾਡੀ ਜਿਹੜੀ ਟੈਸਟ ਸੀਰੀਜ਼ ਹੈ ਨਾ, ਇਹਨੂੰ ਜੁਆਇਨ ਕਰਨਾ ਹੈ ਤਾਂ ਤੁਹਾਨੂੰ ਅਸੀਂ ਇੱਕ ਵਿਸ਼ੇਸ਼ ਆਫਰ ਦੇ ਰਹੇ ਹਾਂ, ਕਿਉਂਕਿ 350 ਸਾਲਾਂ ਆ ਰਿਹਾ ਹੈ, ਸ਼ਰਧਾ ਪੂਰਵਕ ਮਨਾਇਆ ਜਾ ਰਿਹਾ ਹੈ। ਤਾਂ ਕੱਲ੍ਹ ਤੋਂ ਤੁਹਾਨੂੰ ਅਸੀਂ ਸਾਡੇ ਹਰ ਬੈਚ ਦੇ ਉੱਪਰ ਆਫਰ ਦੇਣਾ ਸ਼ੁਰੂ ਕਰ ਰਹੇ ਹਾਂ। ਤੁਸੀਂ ਦੇਰ ਨਾ ਕਰਦੇ ਹੋਏ ਇੱਕ ਲਿਮਟਿਡ ਟਾਈਮ ਦੇ ਵਿੱਚ ਤੁਸੀਂ ਇਸ ਬੈਚ ਨੂੰ ਪਰਚੇਸ ਕਰ ਸਕਦੇ ਹੋ ਤੇ ਬਿਲਕੁਲ ਆਕਰਸ਼ਕ ਆਫਰ ਤੁਹਾਨੂੰ ਦੇਵਾਂਗੇ ਜੀ, ਠੀਕ ਹੈ। ਉਹ ਸਾਰੇ ਦੇ ਸਾਰੇ ਆਫਰ ਤੁਹਾਡੇ 350 ਸਾਲਾਂ ਦੇ ਨਾਲ ਹੀ ਰਿਲੇਟ ਕਰਦੇ ਹੋਣਗੇ, ਠੀਕ ਹੈ। ਚਲੋ ਕੁਐਸਚਨ ਨੰਬਰ 1 ਪੜੋ ਧਿਆਨ ਨਾਲ, ਬੜਾ ਸਿੰਪਲ ਜਿਹਾ ਕੁਐਸਚਨ ਹੈ। ਇਹਦੇ ਨਾਲ ਤਾਂ ਤੁਹਾਡਾ ਸਭ ਦਾ ਵਾਹ ਵਾਸਤਾ ਪੈਂਦਾ ਹੋਊਗਾ ਬਈ, ਹਨਾ। ਦੇਖੋ ਕੀ ਕਹਿੰਦਾ ਇਹ, ਕਹਿੰਦੇ ਜ਼ਮੀਨ ਦੀ ਰਿਕਾਰਡ ਲਈ ਕੌਣ ਜ਼ਿੰਮੇਵਾਰ ਹੁੰਦਾ? ਸਾਂਭ ਸੰਭਾਲ ਰੱਖਣੀ ਹੈ ਜ਼ਮੀਨ ਦੇ ਰਿਕਾਰਡ ਦੀ, ਨਾ, ਤਾਂ ਆਪਾਂ ਕਹਿ ਦਿੰਦੇ ਹਾਂ ਜੀ ਪਟਵਾਰੀ ਸਾਹਿਬ ਕੰਮ ਕਰਨਾ ਸਾਡਾ ਜੀ, ਕਰ ਦੋ, ਹਨਾ। ਤਾਂ ਬਈ ਕੌਣ ਕਰਦਾ ਹੈ ਜ਼ਮੀਨ ਦੀ ਰਿਕਾਰਡ, ਹੈ ਨਾ? ਤਹਿਸੀਲਦਾਰ, ਨੰਬਰਦਾਰ, ਹਨਾ, ਸਾਰਿਆਂ ਵਿੱਚੋਂ ਕੋਈ ਨਹੀਂ, ਹੈ ਨਾ। ਤਾਂ ਇਹਦਾ ਆਨਸਰ ਸਾਡਾ ਕੀ ਹੋਊਗਾ ਜੀ? ਪਟਵਾਰੀ, ਹਨਾ, ਪਟਵਾਰੀ ਸਾਹਿਬ ਕਰਦੇ ਨੇ। ਉਹ ਤਾਂ ਖੈਰ ਤਹਿਸੀਲਦਾਰ ਵੀ ਕਰਦਾ, ਪਰ ਆਪਾਂ ਹੇਠਲੇ ਲੈਵਲ ਦੀ ਗੱਲ ਕਰਦੇ ਹਾਂ, ਠੀਕ ਹੈ। Who is responsible for land ਵਗੈਰਾ ਦੇ ਜਿਹੜੇ ਰਿਕਾਰਡਸ ਨੇਗੇ, ਮੇਨਟੇਨ ਆਫ ਲੈਂਡ ਰਿਕਾਰਡ, ਹਨਾ। ਤਾਂ ਇਹਦਾ ਆਨਸਰ ਅਸੀਂ ਕੀ ਲਾਵਾਂਗੇ ਜੀ? ਇਹਦਾ ਆਨਸਰ ਅਸੀਂ ਲਾ ਦਾਂਗੇ ਸਾਥੀਓ, ਇਹਦਾ ਆਨਸਰ ਅਸੀਂ ਕੀ ਲਾਤਾ ਜੀ? ਇਹਦਾ ਆਨਸਰ ਅਸੀਂ 1 ਲਾਤਾ, ਪਟਵਾਰੀ। ਓਕੇ, ਚਲੋ ਹਾਂ, ਕੋਈ ਗੱਲ ਨਹੀਂ, ਦੇ ਦਾਂਗੇ ਸੁਮਨ, ਦੇ ਦਾਂਗੇ, ਜਲਦੀ ਦੇ ਦਾਂਗੇ। ਅਸੀਂ ਇਹ ਤੋਂ ਬਾਅਦ NCERT ਦੀ ਬੁੱਕ ਦੀ ਕੰਮ ਕਰਨਾ ਆਪਾਂ, ਦੇ ਦਾਂਗੇ ਜਲਦੀ ਤੁਹਾਨੂੰ। ਹਾਂਜੀ, ਚਲੋ। ਕਹਿੰਦਾ ਕਿਸ ਸੂਬੇ ਦੇ ਵਿੱਚ ਰਹਿਤਵਾੜੀ ਮਾਲੀਆ ਪ੍ਰਬੰਧ ਨੂੰ ਲਾਗੂ ਕੀਤਾ ਗਿਆ ਸੀ? ਅੰਗਰੇਜ਼ਾਂ ਨੇ ਆਪਣੇ ਰਾਜ ਨੂੰ ਵੈਲ ਤਰੀਕੇ ਨਾਲ ਸਟੈਬਲਿਸ਼ ਕਰਨ ਦੇ ਲਈ ਭੂ ਮਾਲੀਆ ਦੀਆਂ ਤਿੰਨ ਪ੍ਰਣਾਲੀਆਂ ਸ਼ੁਰੂ ਕੀਤੀਆਂ ਸੀਗੀਆਂ। ਉਹ ਕਿਹੜੀ ਕਿਹੜੀ ਸੀ ਬਈ? ਰਹਿਤਵਾੜੀ ਪ੍ਰਣਾਲੀ ਸੀ, ਇੱਕ ਮਹਾਲਵਾੜੀ ਪ੍ਰਣਾਲੀ ਸੀ ਤੇ ਇੱਕ ਜ਼ਿਮੀਂਦਾਰੀ ਪ੍ਰਣਾਲੀ ਸੀ। ਤਾਂ ਜਿਹੜੀ ਇਹ ਰਹਿਤਵਾੜੀ ਪ੍ਰਣਾਲੀ ਸੀ, ਰਹਿਤ ਦਾ ਮਤਲਬ ਕਿਸਾਨ ਸੀ ਸਿੱਧੇ, ਹਨਾ? ਤਾਂ ਇਹਨੂੰ ਸ਼ੁਰੂ ਕੀਤਾ ਸੀ ਥਾਮਸ ਮੁਨਰੋ ਦੁਆਰਾ। ਤਾਂ ਇਹ ਸਭ ਤੋਂ ਪਹਿਲਾਂ ਕਿੱਥੇ ਸ਼ੁਰੂ ਕੀਤੀ ਗਈ ਸੀ ਵੀ? ਇਹ ਸਭ ਤੋਂ ਪਹਿਲਾਂ ਸ਼ੁਰੂ ਕੀਤੀ ਗਈ ਸੀ, ਸਭ ਤੋਂ ਪਹਿਲਾਂ ਸ਼ੁਰੂ ਕੀਤੀ ਸੀ ਮਦਰਾਸ ਸੂਬੇ 'ਚ ਬਈ। ਇਹ ਬੰਗਾਲ 'ਚ ਕਿਹਨੇ ਕਰਤੀ ਸ਼ੁਰੂ ਇਹ? ਚਲੋ, ਅਗਲਾ ਕੁਐਸਚਨ ਪੜ੍ਹੋ ਧਿਆਨ ਨਾਲ। ਕਹਿੰਦਾ ਜੀ, ਭਾਰਤੀ ਸੰਵਿਧਾਨ ਦੇ ਕਿਸ ਆਰਟੀਕਲ ਦੇ ਵਿੱਚ ਜੀਵਨ ਅਤੇ ਵਿਅਕਤੀਗਤ ਸੁਤੰਤਰਤਾ, ਮਤਲਬ ਲਾਈਫ ਐਂਡ ਪਰਸਨਲ ਲਿਬਰਟੀ ਦੀ ਗੱਲ ਕਰਦਾ ਹੈ? ਇਹ ਕਿਵੇਂ ਹੋ ਸਕਦਾ ਹੈ ਵੀ ਪੇਪਰ ਹੋਵੇ ਟੈਟ ਦਾ ਤੇ ਕੁਐਸਚਨ ਫੰਡਾਮੈਂਟਲ ਰਾਈਟਸ ਦੇ ਨਾਲ ਰਿਲੇਟਡ ਨਾ ਪੁੱਛਿਆ ਗਿਆ ਹੋਵੇ? ਪੋਸੀਬਲ ਹੀ ਨਹੀਂ ਹੈਗਾ। ਇਹਦਾ ਮਤਲਬ ਭਾਈ ਪੋਸੀਬਲ ਹੈ, ਠੀਕ ਹੈ ਜੀ। ਤੁਸੀਂ ਜੇ ਫੰਡਾਮੈਂਟਲ ਰਾਈਟਸ ਨੂੰ ਪੜ੍ਹ ਲੈਂਦੇ ਤਾਂ ਫਿਰ ਪੋਸੀਬਲ ਹੋ ਜਾਂਦਾ ਹੁੰਦਾ ਹੈ, ਠੀਕ ਹੈ। ਤਾਂ ਆਰਟੀਕਲ ਨੰਬਰ ਕਿੰਨਾ ਵੀ ਸਾਡਾ? ਆਰਟੀਕਲ ਨੰਬਰ 21 ਹੈ। ਇਹ ਨਾ ਤਾਂ ਖਤਮ ਹੋ ਸਕਦਾ ਹੈ ਤੇ ਨਾ ਹੀ ਤੁਸੀਂ ਇਹਨੂੰ ਸਸਪੈਂਡ ਕਰ ਸਕਦੇ ਹੋ, ਠੀਕ ਹੈ। ਨੈਕਸਟ ਆ ਗਿਆ ਜੀ ਆਰਟੀਕਲ ਸਾਡਾ ਕੁਐਸਚਨ ਨੰਬਰ 4 ਹੈ। ਦੇਖੋ ਕੀ ਕਹਿੰਦਾ ਹੈ। ਕਹਿੰਦੇ ਭਾਰਤ ਵਿੱਚ ਚੋਣ ਕਮਿਸ਼ਨ ਦੁਆਰਾ, ਚੋਣ ਕਮਿਸ਼ਨ ਕਾਫੀ ਵਿਵਾਦਾਂ ਦੇ ਵਿੱਚ ਆ ਵੀ ਅੱਜਕੱਲ ਸਾਡਾ, ਹਨਾ, ਖਾਸ ਕਰਕੇ ਗਿਆਨੇਸ਼ ਕੁਮਾਰ ਗੁਪਤਾ ਜੀ ਜਿਹੜੇ ਨੇ, ਕਾਫੀ ਹਨਾ ਵਿਵਾਦਾਂ ਦੇ ਵਿੱਚ ਨੇ ਉਹ। ਤਾਂ ਭਾਰਤ ਵਿੱਚ ਚੋਣ ਕਮਿਸ਼ਨ ਦੁਆਰਾ ਚੋਣ ਪ੍ਰਚਾਰ ਦੇ ਲਈ ਨਿਰਧਾਰਤ ਮਿਆਦ ਕਿੰਨੀ ਹੈ? 3 ਹਫ਼ਤੇ ਹੈ, 2 ਹਫ਼ਤੇ ਹੈ, 1 ਹਫ਼ਤਾ ਹੈ? ਵੈਸੇ ਨਾ ਅੱਜ ਕੱਲ੍ਹ ਦੇ ਸਮੇਂ ਦੇ ਆਪਾਂ ਅਕੋਰਡਿੰਗ ਗੱਲ ਕਰਦੇ ਹਾਂ ਤਾਂ ਅੱਜ ਕੱਲ੍ਹ ਕੋਈ ਨਹੀਂ ਹੈਗਾ। ਪਹਿਲਾਂ 2 ਹਫ਼ਤੇ ਹੋਇਆ ਕਰਦਾ ਸੀਗਾ, ਪਰ ਅੱਜ ਕੱਲ੍ਹ ਇਹਦਾ ਕੋਈ ਸਮਾਂ ਬਾਉਂਡ ਨਹੀਂ ਹੈਗਾ ਕਦੋਂ ਕਰਦੇ ਜੀ, ਹਨਾ, ਕਿਉਂਕਿ ਅੱਜ ਕੱਲ੍ਹ ਤਾਂ ਸਾਡਾ ਇਲੈਕਸ਼ਨ ਕਮਿਸ਼ਨ ਤਾਂ ਤੁਹਾਨੂੰ ਪਤਾ ਹੈ ਫਿਰ ਕਿਸ ਤਰੀਕੇ ਨਾਲ ਵਰਕ ਕਰ ਰਿਹਾ ਵੀ, ਹੈ ਨਾ? ਠੀਕ ਹੈ।
2011 ਦਾ ਕੁਐਸਚਨ ਹਨਾ। ਹੁਣ 2011 ਦਾ ਕੁਐਸਚਨ ਹੈ ਬਈ ਹਨਾ, ਤਾਂ ਇਹਦੇ ਵਿੱਚ ਤਾਂ ਫਿਰ ਡਾਟਾ ਹਨਾ ਹੁਣ ਕਿੰਨੇ ਸਾਲ ਹੋ ਗਏ ਵੀ, 14 ਸਾਲ ਦੇ ਕਰੀਬ, 15 ਸਾਲ ਹੀ ਹੋਣ ਵਾਲੇ ਹੋ ਗਏ ਹੁੰਦਾ ਪੇਪਰ ਨੂੰ ਹਨਾ। ਤਾਂ 15 ਸਾਲ ਪਹਿਲਾਂ ਦਾ ਪੇਪਰ ਆਇਆ ਹੋਏ, 15 ਸਾਲ ਹੋ ਗਏ ਭਾਈ, ਥੋੜੇ ਨਹੀਂ ਹੁੰਦੇ 15 ਸਾਲ, ਬਹੁਤ ਹੁੰਦੇ ਨੇ 15 ਸਾਲ। ਪਰ ਹੁਣ ਕਿੰਨਾ ਕਰਤਾ ਬਈ? ਹੁਣ ਕਰਤਾ ਲੋਕ ਸਭਾ ਦਾ 95 ਲੱਖ ਹੈ, ਠੀਕ ਹੈ, ਤੇ ਵਿਧਾਨ ਸਭਾ ਦਾ 40 ਲੱਖ ਹੈ। ਤੇ ਇਹਦੇ ਵਿੱਚ ਵੀ ਜਿਹੜੀਆਂ ਵੱਡੀਆਂ ਸਟੇਟਾਂ ਨੇਗੀਆਂ ਉਹਨਾਂ ਦਾ 95 ਲੱਖ ਹੈ, ਜਿਹੜੀਆਂ ਛੋਟੀਆਂ ਲੋਕ ਸਭਾ ਨੇਗੀਆਂ ਉਹਨਾਂ ਦਾ 70 ਲੱਖ ਤੱਕ ਵੀ ਹੁੰਦਾ ਹੈ ਨਾ। ਤਾਂ ਇਹ ਹੁਣ ਰੂਲ ਚੇਂਜ ਹੋ ਚੁੱਕਿਆ, ਮਤਲਬ ਰੂਲ ਕੀ ਚੇਂਜ ਹੋਇਆ ਨਾ। ਹੁਣ ਤੁਹਾਨੂੰ ਕੀ ਲੱਗਦਾ ਵੀ ਇਲੈਕਸ਼ਨ ਕਮਿਸ਼ਨ ਦੇ ਅਕੋਰਡਿੰਗ ਫਿਰ ਇੰਨੇ ਕੀ ਪੈਸੇ ਖਰਚ ਹੁੰਦੇ ਨੇ ਇੱਕ ਲੋਕ ਸਭਾ ਦੇ ਉੱਪਰ? ਪਤਾ ਹੀ ਨਹੀਂ ਕਿੰਨੇ ਹੋਈ ਜਾਂਦੇ ਨਾ। ਤਾਂ ਨਵਾਂ ਡਾਟਾ ਵੀ 95 ਲੱਖ ਤੇ 40 ਲੱਖ ਯਾਦ ਕਰ ਲਿਓ, ਆਪਾਂ ਇਹ ਪੁਰਾਣਾ ਨਹੀਂ ਕਰਾਂਗੇ ਇਹਦੇ ਵਿੱਚ, ਠੀਕ ਹੈ। 6 ਨੰਬਰ ਕੁਐਸਚਨ ਦੇਖੋ ਕੀ ਕਹਿੰਦਾ, ਯੂਰਪ ਦੇ ਵਿੱਚ ਰਾਸ਼ਟਰਵਾਦ ਦੇ ਉਦੇ ਦੇ ਕੀ ਕਾਰਨ ਸੀਗੇ? ਰਾਸ਼ਟਰਵਾਦ ਦਾ ਉਦੇ ਹੋਇਆ ਵੀ ਯੂਰਪ ਦੇ ਵਿੱਚ ਨਾ, ਖਾਸ ਕਰਕੇ ਹਨਾ ਕੁਝ ਕੰਟਰੀਜ਼, ਖਾਸ ਕਰਕੇ ਫਰਾਂਸ, ਜਰਮਨੀ ਹੈ ਨਾ, ਇਹਨਾਂ ਵਿੱਚ। ਤਾਂ ਫਰਾਂਸ ਦੀ ਕ੍ਰਾਂਤੀ ਦਾ ਅਸਰ ਹੋਇਆ ਵੀ ਹਨਾ, ਪੈਂਦੀ ਹੈ ਨੈਚੁਰਲੀ, ਤਾਂ ਦੁਨੀਆ ਦੇ ਵਿੱਚ ਅਸਰ ਪਿਆ ਸੀ ਇਹਦਾ। ਨੈਪੋਲੀਅਨ ਦੇ ਪ੍ਰਸ਼ਾਸਨਿਕ ਸੁਧਾਰਾਂ ਦਾ ਪ੍ਰਭਾਵ ਪਿਆ ਸੀ, ਨੈਪੋਲੀਅਨ ਆਇਆ ਸੀ, ਇੱਕ ਚੰਗੇ ਪ੍ਰਸ਼ਾਸਕ ਦੇ ਤੌਰ ਤੇ ਜਾਣਿਆ ਜਾਂਦਾ ਹੈ। ਮੱਧ ਵਰਗ ਦਾ ਉਦੇ ਹੋਇਆ ਸੀ ਬਈ। ਤੇ ਇਹ ਸਾਰੇ ਦੇ ਸਾਰੇ ਕਾਰਨ ਯੂਰਪ ਦੇ ਵਿੱਚ ਇੱਕ ਰਾਸ਼ਟਰਵਾਦ ਦੇ ਉਦੇ ਦਾ ਕਾਰਨ ਜਿਹੜਾ ਉਹ ਮੰਨੇ ਜਾਂਦੇ ਹੁੰਦੇ ਨੇਗੇ, ਠੀਕ ਹੈ। 7 ਨੰਬਰ ਕੁਐਸਚਨ ਦੇਖੋ ਜੀ ਕੀ ਕਹਿ ਰਿਹਾ, ਕਹਿੰਦਾ ਹਰਿਆਣਾ ਦੇ ਵਿੱਚ ਲੋਕ ਸਭਾ ਸੀਟਾਂ ਦੀ ਸੰਖਿਆ ਕਿੰਨੀ ਹੈ? ਹੁਣ ਬਈ ਕਿਉਂਕਿ ਪੇਪਰ ਇਹ ਹਰਿਆਣੇ ਦਾ ਸੀਗਾ, ਤਾਂ ਹਰਿਆਣੇ ਬਾਰੇ ਤਾਂ ਇਹਨਾਂ ਨੇ ਪੁੱਛਣਾ ਹੀ ਹੈ ਕੁਐਸਚਨ ਨਾ ਹਨਾ। ਤਾਂ ਹਰਿਆਣੇ 'ਚ ਲੋਕ ਸਭਾ ਦੀ ਸੰਖਿਆ ਪੁੱਛੀ ਸੀ, ਤਾਂ ਦੱਸ ਦੋਗੇ ਹਰਿਆਣੇ ਦੇ ਵਿੱਚ ਨਾ। ਤਾਂ ਇੱਕ ਚੀਜ਼ ਦਾ ਧਿਆਨ ਰੱਖਿਓ, ਤੁਸੀਂ ਪੰਜਾਬ ਦੀ ਗੱਲ ਕਰ ਰਹੇ ਹੋ, ਪੰਜਾਬ ਦੇ ਨਾਲ ਨਾਲ ਰਿਲੇਟਡ ਤੁਹਾਨੂੰ ਜਾਣਕਾਰੀ ਹੋਣੀ ਚਾਹੀਦੀ ਹੈ, ਪਰ ਪੰਜਾਬ ਦੀਆਂ ਆਸੇ-ਪਾਸੇ ਦੀ ਸਟੇਟਾਂ, ਠੀਕ ਹੈ, ਜਿਵੇਂ ਹਿਮਾਚਲ ਪ੍ਰਦੇਸ਼ ਹੈ, ਜੰਮੂ ਕਸ਼ਮੀਰ ਹੈ, ਹਰਿਆਣਾ ਹੈਗੀ, ਇਹਨਾਂ ਬਾਰੇ ਵੀ ਤੁਹਾਨੂੰ ਜਾਣਕਾਰੀ ਕਾਫੀ ਹੱਦ ਤੱਕ ਹੋਣੀ ਚਾਹੀਦੀ ਹੈ। ਤਾਂ ਇੱਥੇ ਹਰਿਆਣੇ ਦੇ ਪੰਜਾਬ 'ਚ 13 ਸੀਟਾਂ ਨੇ, ਤਾਂ ਹਰਿਆਣੇ ਦੀਆਂ 10 ਸੀਟਾਂ ਨੇ ਭਾਈ, ਠੀਕ ਹੈ। ਓਕੇ, ਚਲੋ ਨੈਕਸਟ ਕੁਐਸਚਨ ਦੇਖੋ ਵੀ ਕੀ ਕਹਿੰਦਾ ਜੀ, ਕਹਿੰਦਾ ਰਾਸ਼ਟਰੀ ਆਰਕਵਾਈਜ਼ ਕਿੱਥੇ ਹੈ ਜੀ? ਠੀਕ ਹੈ, ਤਾਂ ਆਰਕਵਾਈਜ਼ ਕਿੱਥੇ ਹੈ ਬਈ ਹਨਾ ਸਾਡਾ? ਇਹ ਨਿਊ ਦਿੱਲੀ ਦੇ ਵਿੱਚ ਹੈ। ਮੈਂ ਵੀ ਗਿਆ ਸੀ ਇੱਕ ਵਾਰੀ, ਦੇਖਿਆ ਸੀ ਇਹਦਾ ਦਫ਼ਤਰ ਹਨਾ, ਮਤਲਬ ਅੰਦਰ ਨਹੀਂ ਗਏ ਸੀ, ਬਾਹਰੋਂ ਹੀ ਦੇਖਿਆ ਸੀਗਾ। 90 10 5, ਇਹ ਕੀ ਹੋਇਆ ਬਈ 90 10 5? ਨੈਕਸਟ ਹੈ 9 ਨੰਬਰ ਕੁਐਸਚਨ, ਕਹਿੰਦਾ ਹੇਠ ਲਿਖੇ ਸ਼ਹਿਰਾਂ ਦੇ ਕਿਸ ਜੋੜੇ ਵਿੱਚ ਅਗਨੀਕੁੰਡ ਮਿਲੇ ਹਨ? ਅਗਨੀਕੁੰਡ ਪੁਰਾਣਾ ਕੁਐਸਚਨ, ਪੁਰਾਣਾ ਕੁਐਸਚਨ ਮੀਨਸ ਵੀ ਇਹ ਸਿੰਧੂ ਘਾਟੀ ਸਭਿਅਤਾ ਦੇ ਨਾਲ ਰਿਲੇਟਡ ਸਾਡਾ ਜੀ, ਠੀਕ ਹੈ। ਤਾਂ ਇਹ ਕਿਸ ਜੋੜੇ ਵਿੱਚ ਅਗਨੀਕੁੰਡ ਮਿਲੇ ਨੇ ਜੀ? ਕਾਲੀਬੰਗਾ, ਲੋਥਲ, ਮੋਹਨਜੋਦੜੋ 'ਚ ਤਾਂ ਨਹੀਂ ਮਿਲੇ ਹੈਗੇ, ਧੌਲਾਵੀਰਾ ਦੇ ਵਿੱਚ ਵੀ ਨਹੀਂ ਮਿਲੇ ਹੈਗੇ, ਆਮਰੀਕੋਟ ਦੇ। ਤਾਂ ਇਹਦਾ ਆਨਸਰ ਸਾਡਾ ਕੀ ਆਊਗਾ ਜੀ? ਇਹਦਾ ਆਨਸਰ ਸਾਡਾ ਕਾਲੀਬੰਗਾ ਦੇ ਵਿੱਚ ਤੇ ਲੋਥਲ ਦੇ ਵਿੱਚ। ਕਾਲੀਬੰਗਾ ਦੇ ਵਿੱਚ ਤਾਂ 7 ਇਕੱਠੇ ਮਿਲੇ ਨੇ, ਇਹਦਾ ਮਤਲਬ ਭਈ ਉੱਥੇ ਸਮੂਹਿਕ ਤੌਰ ਤੇ ਜਿਹੜੇ ਕੋਈ ਪੂਜਾ ਪਾਠ ਜਾਂ ਕੋਈ ਇਸ ਤਰ੍ਹਾਂ ਦਾ ਜਿਹੜਾ ਕਰਮਕਾਂਡ ਉਹ ਕੀਤਾ ਜਾਂਦਾ ਹੋਊਗਾ। ਤਾਂ ਕਾਲੀਬੰਗਾ ਤੇ ਲੋਥਲ ਦਾ ਆਨਸਰ ਆਊਗਾ ਬਈ, ਧਿਆਨ ਰੱਖਣਾ। ਨੈਕਸਟ ਕੁਐਸਚਨ ਹੈ ਜੀ ਸਾਡਾ 10 ਨੰਬਰ, ਇਹਨੂੰ ਮਿਲਾਨ ਕਰਨਾ ਹੈ। ਹਨ ਸਾਡੇ ਇਹ ਸਾਰੇ ਦੇ ਸਾਰੇ ਸਾਡੇ ਦੇਸ਼ ਭਗਤ, ਸਾਡੇ ਸੰਵਿਧਾਨ ਦੇ ਨਿਰਮਾਤਾ ਹਨਾ, ਮਹਾਨ ਵਿਅਕਤੀ ਸਾਡੇ, ਤਾਂ ਪੰਡਿਤ ਮੋਤੀ ਲਾਲ ਨਹਿਰੂ, ਸਾਡੇ BR Ambedkar ਸਾਹਿਬ, ਰਜਿੰਦਰ ਪ੍ਰਸਾਦ, ਸਾਡੇ ਸਰੋਜਨੀ ਨਾਇਡੂ, ਇਹ ਕੀ ਕੁਛ ਸੀਗੇ ਹਨਾ।
ਸੰਵਿਧਾਨ ਸਭਾ ਦੇ ਮੈਂਬਰ, ਠੀਕ ਹੈ, ਸੰਵਿਧਾਨ ਸਭਾ ਦੇ ਪ੍ਰਧਾਨ, ਡਰਾਫਟਿੰਗ ਕਮੇਟੀ ਦੇ ਪ੍ਰਧਾਨ ਸੀਗੇ। 1928 ਦੇ ਵਿੱਚ ਸੰਵਿਧਾਨ ਪ੍ਰਸਤਾਵ ਬਣਾਇਆ ਸੀ। ਤਾਂ ਇਹ ਪਹਿਲਾਂ ਤਾਂ ਆਪਾਂ ਇਹ ਦੇਖ ਲੈਂਦੇ ਹਾਂ, ਮੋਤੀ ਲਾਲ ਨਹਿਰੂ ਨੇ ਬਣਾਇਆ ਸੀ ਵੀ, ਹੈ ਨਾ? 1928 ਦੇ ਵਿੱਚ ਨਹਿਰੂ ਕਮੇਟੀ ਦੇ ਨਾਮ ਨਾਲ ਇਹਨੂੰ ਜਾਣਦੇ ਸੀ ਨਾ। ਓਕੇ, ਤਾਂ ਫਿਰ ਇਸ ਤੋਂ ਬਾਅਦ ਜੀ ਡਰਾਫਟਿੰਗ ਕਮੇਟੀ ਦੇ ਪ੍ਰਧਾਨ ਕੌਣ ਸੀਗੇ? ਡਰਾਫਟਿੰਗ ਕਮੇਟੀ ਦੇ ਪ੍ਰਧਾਨ ਸਾਡੇ ਡਾਕਟਰ BR Ambedkar ਸਾਹਿਬ ਸੀਗੇ। ਸੰਵਿਧਾਨ ਸਭਾ ਦੇ ਪ੍ਰਧਾਨ ਕੌਣ ਸੀਗੇ ਵੀ? ਸੰਵਿਧਾਨ ਸਭਾ ਦੇ ਪ੍ਰਧਾਨ ਸੀਗੇ ਸਾਡੇ ਡਾਕਟਰ ਰਾਜਿੰਦਰ ਪ੍ਰਸਾਦ ਜੀ। ਤੇ ਸੰਵਿਧਾਨ ਸਭਾ ਦੇ ਮੈਂਬਰ ਕੌਣ ਸੀ? ਸਰੋਜਨੀ ਨਾਇਡੂ ਸੀਗੇ। ਤਾਂ ਕਰ ਦੋ ਮਿਲਾਨ ਵੀ, ਹੈ ਨਾ? ਤਾਂ ਇਹਦਾ ਫਸਟ ਦਾ ਸਾਡਾ ਚੌਥਾ ਬਣ ਜੂਗਾ, ਫਸਟ ਦਾ ਚੌਥਾ ਬਣ ਰਿਹਾ ਹੈ, ਠੀਕ ਹੈ। ਇਹਦਾ ਆਨਸਰ 100% ਤੁਹਾਡਾ ਆਨਸਰ ਸਾਡਾ ਇਹਦਾ 1 ਆਨਸਰ ਆਊਗਾ ਵੀ, ਇਹ ਆਨਸਰ ਆਊਗਾ। ਮਿਲਾਨ ਕਰ ਲਿਓ, ਠੀਕ ਹੈ, ਕਿਉਂਕਿ ਚੌਥੇ ਦੇ ਏ ਦੇ ਵਿੱਚ ਇੱਕੋ ਹੀ ਆਪਸ਼ਨ ਹੈ, ਹੋਰ ਆਪਸ਼ਨ ਹੈ ਨਹੀਂ ਇਹਦੀ, ਹੈ ਨਾ? ਚਲੋ, ਸੰਸਦ ਦੀ ਲੋਕ ਲੇਖਾ ਕਮੇਟੀ ਦਾ ਚੇਅਰਮੈਨ ਕੌਣ ਹੈ, ਹਨਾ? ਤਾਂ ਬਈ 2011 ਦੀ ਗੱਲ ਹੈ ਤੇ 2011 ਦੇ ਵਿੱਚ ਭਾਰਤ ਆਜ਼ਾਦ ਨਹੀਂ ਹੋਇਆ ਸੀਗਾ, ਕਿਉਂਕਿ ਆਜ਼ਾਦੀ ਦਾ ਸਾਨੂੰ ਅਕੋਰਡਿੰਗ ਟੂ ਕੰਗਣਾ ਰਣੌਤ, ਠੀਕ ਹੈ, ਉਹ ਮਿਲੀ 2014 'ਚ। ਤਾਂ ਉਸ ਸਮੇਂ ਗੁਲਾਮ ਭਾਰਤ ਸੀਗਾ ਕੰਗਣਾ ਰਣੌਤ ਦੇ ਅਕੋਰਡਿੰਗ, ਹਨਾ? ਤਾਂ ਉਸ ਸਮੇਂ ਇੱਕ ਕਮੇਟੀ ਬਣੀ ਸੀ, ਲੋਕ ਲੇਖਾ ਕਮੇਟੀ ਹੈ। ਲੋਕ ਲੇਖਾ ਕਮੇਟੀ ਬਣੀ ਨਹੀਂ ਸੀ, ਮਤਲਬ ਲੋਕ ਲੇਖਾ ਕਮੇਟੀ ਹੈਗੀ ਸੀ, ਕਿਉਂਕਿ ਉਸ ਸਮੇਂ ਤਾਂ ਫਿਰ ਹੁਣ ਲੋਕ ਲੇਖਾ ਕਮੇਟੀ ਆ ਬਈ, ਤਾਂ ਉਹਦੇ ਪ੍ਰਧਾਨ ਤਾਂ ਤੁਹਾਨੂੰ ਪਤਾ ਹੈ ਵੀ ਵਿਰੋਧੀ ਪਾਰਟੀ ਦੀ ਹੁੰਦਾ ਹੈ ਨਾ। ਤਾਂ ਬਈ ਹੁਣ ਸਰਕਾਰ ਕਾਂਗਰਸ ਦੀ ਸੀਗੀ, ਤਾਂ ਪ੍ਰਣਬ ਮੁਖਰਜੀ ਤਾਂ ਹੋ ਹੀ ਨਹੀਂ ਸਕਦੇ। ਸੁਸ਼ਮਾ ਸਵਰਾਜ, ਲਾਲ ਕ੍ਰਿਸ਼ਨ ਅਡਵਾਨੀ, ਮੁਰਲੀ ਮਨੋਹਰ ਜੋਸ਼ੀ। ਤਾਂ ਉਸ ਸਮੇਂ ਜੀ ਮੁਰਲੀ ਮਨੋਹਰ ਜੋਸ਼ੀ ਜਿਹੜੇ ਸੀਗੇ ਇਹ ਲੋਕ ਲੇਖਾ ਕਮੇਟੀ ਦੇ, ਉਸ ਅੱਜ ਤੋਂ 14-15 ਸਾਲ ਪਹਿਲਾਂ ਦੀ ਗੱਲ ਹੈ, ਠੀਕ ਹੈ। ਆਜ਼ਾਦੀ ਤਾਂ ਫਿਰ ਸਾਨੂੰ ਹੁਣੀ ਮਿਲੀ ਹੈ ਨਾ, ਤੁਹਾਨੂੰ ਪਤਾ ਹੀ ਹੈ। ਚਲੋ, ਪੇਟੈਂਟ ਤੋਂ ਕੀ ਭਾਵ ਆ ਵੀ? ਇੱਕ ਸ਼ਬਦ ਆਉਂਦਾ ਪੇਟੈਂਟ, ਆਪਾਂ ਕਹਿੰਦੇ ਵੀ ਤੂੰ ਇਹਦਾ ਪੇਟੈਂਟ ਕਰਾਇਆ ਹੋਇਆ। ਪੇਟੈਂਟ ਦਾ ਮਤਲਬ ਤੁਹਾਡੇ ਕੋਲ ਉਹ ਸਾਰੇ ਅਧਿਕਾਰ ਹੋ ਜਾਂਦੇ ਨੇ, ਤੁਸੀਂ ਉਹਨੂੰ ਕਿਵੇਂ ਮਰਜ਼ੀ ਯੂਜ਼ ਕਰ ਸਕਦੇ ਹੋ ਨਾ, ਵੀ ਤੇਰੇ ਕੋਲ ਇਹਦਾ ਪੇਟੈਂਟ ਹੈ ਜਾਂ ਮੇਰੇ ਕੋਲ ਇਹਦਾ ਪੇਟੈਂਟ ਹੈ ਨਾ। ਸੰਪਤੀ ਦਾ ਇੱਕੋ ਇੱਕ ਅਧਿਕਾਰ ਹੈ, ਸਿੱਖਿਆ ਦਾ ਇੱਕੋ ਇੱਕ ਅਧਿਕਾਰ ਹੈ, ਕਿਸੇ ਵਿਚਾਰ ਜਾਂ ਖੋਜ ਤੇ ਇੱਕੋ ਇੱਕ ਅਧਿਕਾਰ ਹੈ, ਸੂਚਨਾ ਦੇ ਅਧਿਕਾਰ ਤੇ ਇੱਕੋ ਇੱਕ ਅਧਿਕਾਰ ਹੈ। ਤਾਂ ਬਈ ਕੋਈ ਬੰਦਾ ਕੋਈ ਵਿਚਾਰ ਪੈਦਾ ਕਰਦਾ ਹੈ, ਕੋਈ ਚੀਜ਼ ਪੈਦਾ ਕਰਦਾ ਹੈ, ਕੋਈ ਵਸਤੂ ਪੈਦਾ ਕਰਦਾ ਹੈ, ਕੋਈ ਖੋਜ ਕਰਦਾ ਹੈਗਾ, ਉਹਦੇ ਉੱਪਰ ਉਹਦਾ ਇੱਕੋ ਇੱਕ ਅਧਿਕਾਰ ਹੋ ਜਾਂਦਾ। ਇਹਦਾ ਮਤਲਬ ਉਹਦੀ ਤੁਸੀਂ ਕੋਈ ਵਰਤੋਂ ਨਹੀਂ ਕਰ ਸਕਦੇ ਹੈਗੇ, ਠੀਕ ਹੈ। ਜੇ ਵਰਤੋਂ ਕਰਨੀ ਹੈ ਤੁਸੀਂ ਤਾਂ ਫਿਰ ਤੁਹਾਨੂੰ ਉਹ ਤੋਂ ਜਿਹੜਾ ਉਹਦਾ ਐਕਸੈਸ ਲੈਣਾ ਪੈਂਦਾ, ਫਿਰ ਤੁਹਾਨੂੰ ਉਹਦੀ ਪੇਮੈਂਟ ਵਗੈਰਾ ਦੇਣੀ ਪੈਂਦੀ ਹੈ, ਤੇ ਜੋ ਵੀ ਉਹ ਚੀਜ਼ ਰੱਖਦਾ ਹੁੰਦਾ ਉਹ ਕਰਨੀ ਪੈਂਦੀ ਤੁਹਾਨੂੰ, ਹੈ ਨਾ? ਜੋ ਵੀ ਸ਼ਰਤਾਂ ਉਹਦੀ ਪੂਰੀਆਂ ਨੇ ਉਹ ਕਰਨੀਆਂ ਪੈਂਦੀਆਂ ਹੁੰਦੀਆਂ ਨੇਗੀਆਂ। ਚਲੋ, ਨੈਕਸਟ ਆ ਗਈ, ਇਹਨਾਂ ਵਿੱਚੋਂ ਕਹਿੰਦੇ ਕਿਹੜਾ ਉਦਯੋਗੀਕਰਨ ਦਾ ਨਤੀਜਾ ਨਹੀਂ ਸੀ? ਉਦਯੋਗੀਕਰਨ ਹੋਇਆ ਵੀ ਦੁਨੀਆ ਦੇ ਵਿੱਚ ਵੱਡੇ ਲੈਵਲ ਤੇ ਇੰਡਸਟਰੀਅਲਾਈਜੇਸ਼ਨ ਹੋਇਆ। ਤਾਂ ਇੰਡਸਟਰੀਅਲਾਈਜੇਸ਼ਨ ਦੇ ਨਾਲ ਕੀ ਹੋਇਆ? ਦੁਨੀਆ ਦੇ ਵਿੱਚ ਬਹੁਤ ਸਾਰੀਆਂ ਸਮੱਸਿਆਵਾਂ ਵੀ ਆਈਆਂ ਨੇਗੀਆਂ, ਹਨਾ? ਬਹੁਤ ਸਾਰੀ ਡਿਵੈਲਪਮੈਂਟ ਵੀ ਹੋਈ ਹੈ, ਬਹੁਤ ਸਾਰੀ ਜਿਹੜੀ ਹੈ ਨੈਗੇਟਿਵਿਟੀ ਵੀ ਹੋਈ ਹੈ ਨਾ। ਤਾਂ ਇਹ ਦੋਨੋਂ ਚੀਜ਼ਾਂ, ਹਨਾ, ਤੇ ਨੈਗੇਟਿਵ ਪੋਜ਼ਿਟਿਵ ਦੋਨੋਂ ਨਾਲ ਨਾਲ ਜੁੜ ਕੇ ਚੱਲਦੀਆਂ ਨੇਗੀਆਂ। ਤਾਂ ਦੇਖੋ ਕੀ ਕੁਛ ਹੈ। ਸ਼ਹਿਰੀਕਰਨ ਹੋਇਆ, ਬਿਲਕੁਲ ਹੋਇਆ ਵੀ। ਮਾਸ ਪ੍ਰੋਡਕਸ਼ਨ ਹੋਈ ਹੈ, ਬਿਲਕੁਲ ਹੋਈ ਹੈ ਨਾ। ਕੀ ਨਹੀਂ ਸੀਗਾ? ਇਹਨਾਂ ਨੇ ਪੁੱਛਿਆ ਕੀ ਨਹੀਂ ਸੀਗਾ। ਮਾਸ ਪ੍ਰੋਡਕਸ਼ਨ ਦਾ ਮਤਲਬ ਵੀ ਵੱਡੇ ਲੈਵਲ ਦੇ ਉੱਪਰ ਪ੍ਰੋਡਕਸ਼ਨ ਜਿਹੜਾ ਚੀਜ਼ਾਂ ਦਾ ਹੋਇਆ। ਉਪਨਿਵੇਸ਼ੀਕਰਨ ਵੀ ਹੋਇਆ, ਹਨਾ? ਬਲਾਈਂਡ ਰਾਸ਼ਟਰਵਾਦ, ਹੈ ਨਾ, ਤੇ ਕੀ ਨਹੀਂ ਹੋਇਆ ਸੀ ਇਹਦੇ ਵਿੱਚ ਵੀ, ਹੈ ਨਾ? ਤਾਂ ਇਹਨਾਂ ਵਿੱਚੋਂ ਕਿਹੜਾ ਉਦਯੋਗੀਕਰਨ ਦਾ ਨਤੀਜਾ ਨਹੀਂ ਸੀ? ਸ਼ਹਿਰੀਕਰਨ ਵੀ ਹੋਇਆ ਬਈ, ਮਾਸ ਪ੍ਰੋਡਕਸ਼ਨ ਵੀ ਹੋਈ ਹੈ, ਉਪਨਿਵੇਸ਼ੀਕਰਨ ਵੀ ਹੋਇਆ ਹੈਗਾ, ਅੰਧਰਾਸ਼ਟਰਵਾਦ, ਬਲਾਈਂਡ ਨੈਸ਼ਨਲਿਜ਼ਮ, ਹੈ ਨਾ? ਤਾਂ ਬਲਾਈਂਡ ਨੈਸ਼ਨਲਿਜ਼ਮ ਜਿਹੜਾ ਸੀ ਕਨਸੈਪਟ, ਬਲਾਈਂਡ ਨੈਸ਼ਨਲਿਜ਼ਮ, ਜਿਵੇਂ ਅੱਜ ਇੰਡੀਆ ਦੇ ਵਿੱਚ ਬਲਾਈਂਡ ਨੈਸ਼ਨਲਿਜ਼ਮ ਹੋ ਰਿਹਾ ਹੈ ਨਾ, ਤਾਂ ਇੱਕ ਸਿਰਫ ਵਿਸ਼ੇਸ਼ ਧਰਮ ਨੂੰ ਲੈ ਕੇ, ਹੈ ਨਾ, ਵੀ ਭਾਈ ਆਹ ਫਲਾਣੇ ਵਰਗ ਨਾਲ ਜਾਂ ਫਲਾਣੀ ਪਾਰਟੀ ਨਾਲ ਜਾਂ ਫਲਾਣੇ ਬੰਦੇ ਨਾਲ ਜਿਹੜਾ ਕੋਈ ਬੰਦਾ ਜੁੜਿਆ ਹੋਇਆ ਹੈ ਜਾਂ ਫਲਾਣੀ ਵਿਚਾਰਧਾਰਾ ਦੇ ਨਾਲ ਕੋਈ ਬੰਦਾ ਜੁੜਿਆ ਹੋਇਆ ਹੈ, ਤਾਂ ਉਹ ਰਾਸ਼ਟਰਵਾਦ ਹੈ, ਬਾਕੀ ਸਾਰੇ ਦੁਸ਼ਮਣ ਹੋ ਤੁਸੀਂ, ਠੀਕ ਹੈ ਜੀ। ਤੁਸੀਂ ਇੱਥੇ ਸਾਡੇ ਅਕੋਰਡਿੰਗ ਰਹਿਣਾ ਹੈ ਰਹੋ, ਨਹੀਂ ਤਾਂ ਪਾਕਿਸਤਾਨ ਚਲੇ ਜਾਓ। ਇਹ ਬਲਾਈਂਡ ਨੈਸ਼ਨਲਿਜ਼ਮ ਹੈ, ਹੋਰ ਕੀ ਹੈ ਬਈ? ਧਰਮ ਦੇ ਆਧਾਰ ਤੇ ਕਦੇ ਵੀ ਦੁਨੀਆ ਦੇ ਵਿੱਚ ਨੈਸ਼ਨਲਿਜ਼ਮ ਕਦੇ ਕਾਮਯਾਬ ਨਹੀਂ ਹੋ ਸਕਿਆ ਤੇ ਨਾ ਹੀ ਕਦੇ ਕਾਮਯਾਬ ਹੋਣਾ ਹੈਗਾ, ਠੀਕ ਹੈ। ਇਹ ਬਹੁਤ ਸਾਰੇ ਐਗਜ਼ਾਮਪਲ ਦੁਨੀਆ ਦੇ ਵਿੱਚ ਹੈਗੀਆਂ ਨੇ ਇਸ ਤਰ੍ਹਾਂ ਦੀਆਂ। ਅੱਗੇ ਜੀ, ਬਕਸਰ ਦੀ ਲੜਾਈ ਦੱਸੋ ਭਾਈ, ਸਿੰਪਲ ਜਿਹਾ ਕੁਐਸਚਨ ਹੈ। ਬਕਸਰ ਦੀ ਲੜਾਈ ਕਦੋਂ ਹੋਈ ਸੀ? ਤਾਂ ਬਕਸਰ ਦੀ ਲੜਾਈ ਤਾਂ ਹੋਈ ਸੀ 1764 ਦੇ ਵਿੱਚ। ਹੁਣ ਪਲਾਸੀ ਦੀ ਲੜਾਈ ਪੁੱਛੋਗੇ ਤਾਂ ਪਲਾਸੀ ਦੀ ਲੜਾਈ ਦੱਸ ਦਾਂਗੇ ਕਦੋਂ ਹੋਈ ਸੀ। ਇਹ 1757 ਦੇ ਵਿੱਚ ਹੋਈ ਹੈ ਨਾ, ਠੀਕ ਹੈ। ਚਲੋ ਨੈਕਸਟ ਕੁਐਸਚਨ ਨੰਬਰ 15 ਜੀ। ਜੈਨ ਧਾਰਮਿਕ ਗ੍ਰੰਥਾਂ ਦਾ ਪਹਿਲਾ ਸੰਕਲਨ ਤਿਆਰ ਹੋਇਆ ਸੀ, ਕਿੱਥੇ ਤਿਆਰ ਹੋਇਆ ਸੀਗਾ? ਦੋ ਸਭਾਵਾਂ ਹੋਈਆਂ ਸੀਗੀਆਂ, ਜਿਵੇਂ ਆਪਾਂ ਬੁੱਧਿਜ਼ਮ ਦੇ ਪੜ੍ਹ ਕੇ ਆਉਂਦੇ ਹਾਂ ਨਾ, ਦੋ ਚਾਰ ਸਭਾਵਾਂ ਹੋਈਆਂ ਸੀ ਉਹਨਾਂ ਦੀਆਂ ਨਾ, ਜਾਂ ਸਮਤੀ ਨੂੰ ਬੋਲਦੇ ਨੇ, ਤੇ ਇਸ ਤਰ੍ਹਾਂ ਦੋ ਹੋਈਆਂ ਸੀ। ਤਾਂ ਇਹ ਜੈਨ ਸੰਕਲਨ ਤਿਆਰ ਹੋਇਆ ਸੀ ਵੀ ਕਿੱਥੇ ਹੋਇਆ ਸੀ? ਬਲਵੀ ਦੇ ਵਿੱਚ ਹੋਇਆ ਸੀ। ਇੰਪੋਰਟੈਂਟ ਹੈ ਤੁਹਾਡੇ ਵਾਸਤੇ, ਨੂੰ ਯਾਦ ਕਰਨਾ ਆਪਾਂ। ਓਕੇ, ਨੈਕਸਟ ਆ ਗਿਆ ਜੀ ਨਵੀਂ ਦਿੱਲੀ ਦਾ ਵਾਸਤੂਕਾਰ। ਨਵੀਂ ਦਿੱਲੀ, ਪੁਰਾਣੀ ਦਿੱਲੀ ਸੀ ਇੱਕ। ਪੁਰਾਣੀ ਦਿੱਲੀ ਤਾਂ ਜਿੰਨੀਆਂ ਵੀ ਸਾਡੀ ਪੁਰਾਣੀ ਬਿਲਡਿੰਗਸ ਨੇਗੀਆਂ ਜਾਂ ਪੁਰਾਣੇ ਸਮੇਂ ਦੀਆਂ, ਉਹ ਤਾਂ ਖੈਰ ਸੱਤ ਦਿੱਲੀਆਂ ਮੰਨੀਆਂ ਜਾਂਦੀਆਂ ਨੇਗੀਆਂ, ਪਰ ਜਿਹੜੀ ਨਵੀਂ ਦਿੱਲੀ ਹੈਗੀ ਨਾ, ਇਹਦੇ ਵਿੱਚ ਜਿੰਨੀਆਂ ਵੀ ਸਾਡੀਆਂ ਨਵੀਆਂ ਇਮਾਰਤਾਂ ਬਣੀਆਂ ਨੇ, ਲਾਈਕ ਤੁਹਾਡਾ ਸੰਸਦ ਭਵਨ ਹੈਗਾ, ਹਨਾ, ਜਿਹੜੀ ਨਵੀਂ ਹੁਣ ਜਿਹੜੀ ਸਾਡੀ ਸੈਂਟਰਲ ਵਿਸਟਾ ਦੇ ਪ੍ਰੋਗਰਾਮ ਦੇ ਤਹਿਤ ਬਹੁਤ ਸਾਰੀ ਬਿਲਡਿੰਗਸ ਬਣੀਆਂ ਨੇਗੀਆਂ ਨਾ, ਤਾਂ ਸਾਰੀਆਂ ਇਸੇ, ਹੈ ਨਾ, ਸਾਡੇ ਹੈੱਡਕੁਆਟਰਸ ਜਿਹੜੇ ਨੇ ਜਾਂ ਸਾਡੇ ਸੈਂਟਰ ਸੈਕਟਰੀਏਟ ਹੈਗਾ ਨਾ, ਸਾਰੇ ਇਸੇ ਨਿਊ ਦਿੱਲੀ ਦੇ ਵਿੱਚ ਹੀ ਨੇਗੇ। ਤੇ ਇਹਦਾ ਕੌਣ ਸੀ ਬਈ? ਇਹਦਾ ਜਿਹੜਾ ਵਾਸਤੂਕਾਰ ਸੀਗਾ, ਜਿਹਨੇ ਆਰਕੀਟੈਕਚਰ ਇਹ ਤਿਆਰ ਕੀਤਾ ਸੀਗਾ, ਉਹ ਸੀ ਲੀ ਕਾਰਬੂਜ਼ੀਅਰ। ਲੀ ਕਾਰਬੂਜ਼ੀਅਰ ਇਹਨੇ ਬਣਾਇਆ ਸੀ ਇਸ ਬੰਦੇ ਨਕਸ਼ਾ, ਠੀਕ ਹੈ। ਜਾ ਕੇ ਦੇਖੋਗੇ ਤਾਂ ਤੁਹਾਨੂੰ ਇੱਕ ਲੱਗੂਗਾ ਵੀ ਹਾਂ ਭਾਈ, ਇਹ ਕਿਸੇ ਵਧੀਆ ਜਿਹੇ ਬੰਦੇ ਨੇ ਡਿਜ਼ਾਈਨ ਕੀਤੀ। ਖੁੱਲੀਆਂ ਖੁੱਲੀਆਂ ਸੜਕਾਂ, ਤੇ ਜੇ ਚਾਂਦਨੀ ਚੌਂਕ ਚਲੇ ਜਾਂਦੇ ਹੋ, ਸ਼ੀਸ਼ਗੰਜ ਗੁਰਦੁਆਰਾ ਸਾਹਿਬ ਚਲੇ ਜਾਂਦੇ ਹੋ, ਲਾਲ ਕਿਲਾ ਚਲੇ ਜਾਂਦੇ ਹੋ, ਜਾਮਾ ਮਸਜਿਦ ਚਲੇ ਜਾਂਦੇ ਹੋ, ਇਹ ਸਾਰੇ ਦਾ ਸਾਰਾ ਇਲਾਕਾ ਤੁਹਾਡਾ ਪੁਰਾਣੀ ਦਿੱਲੀ ਦਾ ਇਲਾਕਾ ਇਹ, ਠੀਕ ਹੈ। ਨਵੀਂ ਦਿੱਲੀ, ਪੁਰਾਣੀ ਦਿੱਲੀ। ਸਟੇਸ਼ਨ ਬਈ, ਸਟੇਸ਼ਨ ਵੀ ਨਾਮ ਹੈ, ਪੁਰਾਣੀ ਦਿੱਲੀ ਦਾ ਨਾਂ ਦਿੱਲੀ ਹੈ ਤੇ ਨਵੀਂ ਦਿੱਲੀ ਦਾ ਨਿਊ ਦਿੱਲੀ ਹੈ। ਸਟੇਸ਼ਨ ਦੇ ਉੱਪਰ ਜਾਓਗੇ ਤੁਸੀਂ ਤਾਂ ਨਵੀਂ ਦਿੱਲੀ ਤੇ ਦਿੱਲੀ, ਇਹ ਤੁਹਾਨੂੰ ਸਟੇਸ਼ਨ ਮਿਲਦੇ ਨੇ ਦੇਖਣ ਨੂੰ। ਇਹਨਾਂ ਵਿੱਚੋਂ ਕਿਹੜਾ ਦੇਸ਼ ਬਾਲਕਨ ਖੇਤਰ ਦਾ ਹਿੱਸਾ ਨਹੀਂ ਹੈ? ਬਾਲਕਨ ਸਮੁੰਦਰ ਦੇ ਨਾਲ ਲੱਗਦਾ ਇੱਕ ਪੈਨਿਨਸੂਲਾ ਏਰੀਆ, ਠੀਕ ਹੈ, ਤੇ ਉਹ ਬਹੁਤ ਸਾਰੇ ਕੰਟਰੀਜ਼ ਉਹਦੇ ਨਾਲ ਸ਼ਾਮਲ ਸੀ। ਬੜਾ ਮਤਲਬ ਜਦੋਂ ਆਪਾਂ ਵਰਲਡ ਵਾਰ ਪੜ੍ਹਦੇ ਹੁੰਦੇ ਤਾਂ ਬਾਲਕਨ ਖੇਤਰ ਨੂੰ ਵੀ ਆਪਾਂ ਨਾਲ ਲੈ ਕੇ ਚੱਲਦੇ ਹੁੰਦੇ ਆ। ਤਾਂ ਇਹਨਾਂ ਵਿੱਚੋਂ ਕਿਹੜਾ ਨਹੀਂ ਸੀ ਬਈ? ਰੋਮਾਨੀਆ, ਬੁਲਗਾਰੀਆ, ਯੂਨਾਨ, ਹੈ ਨਾ। ਇਹਦੇ ਵਿੱਚੋਂ ਜਿਹੜਾ ਬਾਲਕਨ ਏਰੀਆ ਦਾ ਹਿੱਸਾ ਨਹੀਂ ਸੀਗਾ, ਜੇ ਹਿੱਸਾ ਨਹੀਂ ਸੀਗਾ, ਉਹ ਸੀ ਇਟਲੀ, ਠੀਕ ਹੈ। ਬਾਕੀ ਰੋਮਾਨੀਆ, ਬੁਲਗਾਰੀਆ, ਯੂਨਾਨ ਇਹ ਹੈਗੇ ਸੀਗੇ। ਇਟਲੀ ਬਾਲਕਨ ਖੇਤਰ ਦਾ ਹਿੱਸਾ ਜਿਹੜਾ ਨਹੀਂ ਸੀਗਾ। ਇਹ ਤੁਹਾਡੇ ਮਾਸਟਰ ਕੇਡਰ ਦੇ ਲੈਵਲ ਤੇ ਜਾਂ ਫਿਰ ਲੈਕਚਰਰ ਲੈਵਲ ਤੇ ਕੁਐਸਚਨ ਪੁੱਛੇ ਜਾਂਦੇ ਨੇ, ਪਰ ਇਹਨਾਂ ਨੇ HTET ਦੇ ਵਿੱਚ ਪਾਇਆ ਹੋਇਆ। ਤੁਸੀਂ ਇਹ ਜਿੰਨੇ ਵੀ ਕੁਐਸਚਨ ਸਾਥੀਓ ਦੇਖ ਰਹੇ ਹੋ, ਬਾਅਦ ਵਿੱਚ ਆਏ ਹੋ, ਤਾਂ ਇਹ ਤੁਹਾਡੇ ਕੁਐਸਚਨ ਹੈਗੇ ਨੇ ਸਾਰੇ ਦੇ ਸਾਰੇ HTET ਦੇ ਵਿੱਚ ਆਏ ਹੋਏ ਕੁਐਸਚਨ, ਠੀਕ ਹੈ? ਇੰਪੋਰਟੈਂਟ ਕੁਐਸਚਨ ਨੇ ਬਈ। ਅੱਗੇ ਜੀ, ਲੋਕਤੰਤਰ ਸ਼ਬਦ ਕਿਹੜੀ ਭਾਸ਼ਾ ਤੋਂ ਲਿਆ ਗਿਆ ਹੈ ਨਾ? ਯੂਨਾਨੀ ਭਾਸ਼ਾ ਤੋਂ। ਉਹੀ ਕਰਦੇ ਸੀ ਤਿਆਰ ਇਹ ਸਾਰਾ ਕੁਝ। ਮੋਸਟਲੀ ਸ਼ਬਦ ਯੂਨਾਨੀ ਭਾਸ਼ਾ, ਲੈਟਿਨ ਭਾਸ਼ਾ ਹੈ ਨਾ, ਡੱਚ ਹੈ ਨਾ, ਇਹ ਸਾਰੇ ਗ੍ਰੀਕ ਭਾਸ਼ਾ ਹੈ ਨਾ, ਸਾਰੇ ਇੱਕੋ ਨਾਮ ਨੇ ਵੈਸੇ, ਹੈ ਨਾ। ਚਲੋ ਜੀ, 19 ਨੰਬਰ ਕੁਐਸਚਨ ਕਹਿੰਦੇ ਭਾਰਤ ਦੇ ਪਹਿਲੇ ਉਪ ਰਾਸ਼ਟਰਪਤੀ। ਇਹ ਤਾਂ ਸਿੰਪਲ ਕੁਐਸਚਨ ਦੱਸੋਗੇ ਯਾਰ, ਭਾਰਤ ਦੇ ਪਹਿਲੇ ਉਪ ਰਾਸ਼ਟਰਪਤੀ ਕੌਣ ਸੀਗੇ? ਦੱਸੋ ਭਾਈ। ਸਰਵਪੱਲੀ ਰਾਧਾ ਕ੍ਰਿਸ਼ਨ ਸਾਹਿਬ ਸਾਡੇ, ਹੈ ਨਾ, ਇਹ ਭਾਰਤ ਦੇ ਪਹਿਲੇ ਉਪ ਰਾਸ਼ਟਰਪਤੀ ਸੀਗੇ। ਇਸ ਤੋਂ ਬਾਅਦ ਇਹ ਭਾਰਤ ਦੇ ਦੂਸਰੇ ਰਾਸ਼ਟਰਪਤੀ ਵੀ ਬਣਦੇ ਨੇਗੇ, ਠੀਕ ਹੈ ਜੀ। ਨੈਕਸਟ ਕੁਐਸਚਨ ਨੰਬਰ 20 ਹੈ, ਦੇਖੋ ਕੀ ਕਹਿੰਦਾ ਹੈ ਜੀ। ਕਹਿੰਦਾ ਹਿੰਦ ਚੀਨ ਉਪਨਿਵੇਸ਼ ਸੀ। ਅੱਛਾ, ਇਹ ਹਿੰਦ ਚੀਨ ਦਾ ਮਤਲਬ ਕੀ ਹੈ ਬਈ, ਹਨਾ? ਵੀ ਨਾਮ ਇਹਨੇ ਦਿੱਤਾ ਜੀ ਇੰਡੋ ਚਾਈਨਾ, ਤੁਸੀਂ ਇੰਡੋ ਚਾਈਨਾ ਦਾ ਨਾਮ ਹੀ ਲੈ ਲਓਗੇ ਨਾ। ਤਾਂ ਇਹਦੇ ਵਿੱਚ ਲਾਓਸ, ਕੰਬੋਡੀਆ, ਵੀਅਤਨਾਮ, ਇਹਨਾਂ ਤਿੰਨਾਂ ਦੇ ਸਮੂਹ ਨੂੰ ਅਸੀਂ ਕੀ ਬੋਲਦੇ ਸੀਗੇ? ਇਹਨੂੰ ਅਸੀਂ ਇੰਡੋ ਚਾਈਨਾ ਦੇ ਨਾਮ ਨਾਲ, ਯੂਰਪੀਅਨ ਲੋਕਾਂ ਨੇ ਇੰਡੋ ਚਾਈਨਾ ਦਾ ਨਾਮ ਦਿੱਤਾ ਸੀਗਾ, ਠੀਕ ਹੈ? ਕਿਉਂਕਿ ਇਹ ਸੰਸਕ੍ਰਿਤ ਤੌਰ ਤੇ ਜਿਹੜੇ ਸੀ ਭਾਰਤ ਦੇ ਨਾਲ ਜੁੜੇ ਹੋਏ ਸੀਗੇ ਤੇ ਕਲਚਰਲ ਤੌਰ ਤੇ ਭਾਰਤ ਦੇ ਨਾਲ ਜੁੜੇ ਹੋਏ ਸੀਗੇ ਤੇ ਜਾਤੀ ਤੌਰ ਤੇ, ਮਤਲਬ ਇਹਨਾਂ ਦਾ ਜਿਹੜਾ ਬਾਡੀ ਸਟਰਕਚਰ ਸੀਗਾ ਜਾਂ ਫਿਜ਼ੀਕਲ ਜਿਹੜਾ ਸਟਰਕਚਰ ਸੀਗਾ, ਉਹ ਚਾਈਨਾ ਦੇ ਨਾਲ ਮਿਲਦਾ ਜੁਲਦਾ ਸੀਗਾ ਤੇ ਕਲਚਰ ਇਹਨਾਂ ਦਾ ਭਾਰਤੀ ਸੀਗਾ ਤੇ ਇਹਨਾਂ ਦਾ ਬਾਡੀ ਸਟਰਕਚਰ ਜਿਹੜਾ ਸੀਗਾ ਉਹ ਚਾਈਨਾ ਦੇ, ਇਸ ਕਰਕੇ ਇਹਨੂੰ ਇੰਡੋ ਚਾਈਨਾ ਦਾ, ਲਾਓਸ, ਕੰਬੋਡੀਆ, ਵੀਅਤਨਾਮ ਵਗੈਰਾ। ਤਾਂ ਉੱਥੇ ਕਿਹਦਾ ਅਧਿਕਾਰ ਸੀ ਬਈ? ਕਿਹਨੇ ਉਪਨਿਵੇਸ਼ ਬਣਾਇਆ ਸੀ ਇਹਨਾਂ ਨੇ? ਕਿਹੜੇ ਦੇਸ਼ ਨੇ ਬਣਾਇਆ ਸੀ? ਫ੍ਰੈਂਚ। ਇਹ ਫ੍ਰੈਂਚੀਆਂ ਦਾ ਸੀ ਬਈ, ਫਰਾਂਸ ਦਾ। ਅੱਜ ਵੀ ਤੁਹਾਨੂੰ ਦੁਨੀਆ ਦੇ ਵਿੱਚ ਜਿੱਥੇ ਤੇ ਫ੍ਰੈਂਚ ਦਾ ਸ਼ਾਸਨ ਰਿਹਾ, ਉੱਥੇ ਤੁਹਾਨੂੰ ਇਹਨਾਂ ਦਾ ਪ੍ਰਭਾਵ ਦੇਖਣ ਨੂੰ ਅੱਜ ਹੀ ਮਿਲਦਾ। ਜਾ ਕੇ ਦੇਖੋ ਪੁਡੂਚੇਰੀ ਦੇ ਵਿੱਚ, ਉੱਥੇ ਤੁਹਾਨੂੰ ਫ੍ਰੈਂਚ ਲੈਂਗੁਏਜ ਦੇਖਣ ਨੂੰ ਮਿਲੂਗੀ, ਉੱਥੇ ਤੁਹਾਨੂੰ ਕਲਚਰ ਦੇਖਣ ਨੂੰ ਮਿਲੂਗਾ ਫ੍ਰੈਂਚ ਦਾ ਨਾ। ਆਰਟੀਕਲ ਨੰਬਰ 368 ਦੱਸ ਦਿਓ ਬਾਈ, ਹਨਾ, ਇਹ ਕਾਹਦੇ ਨਾਲ ਰਿਲੇਟ ਕਰਦਾ ਯਾਰ? ਆਰਟੀਕਲ ਨੰਬਰ 368 ਦਾ ਬੜਾ ਇੰਪੋਰਟੈਂਟ ਹੈ। ਆਪਾਂ ਇਹਨੂੰ ਦੱਖਣੀ ਅਫਰੀਕਾ ਦੇ ਤੋਂ ਉਧਾਰ ਲੈ ਲਿਆ ਸੀਗਾ। ਤੇ ਕਾਹਦੇ ਨਾਲ ਰਿਲੇਟ ਕਰਦਾ? ਇਹ ਸਾਡਾ ਰਿਲੇਟ ਕਰਦਾ ਹੈਗਾ ਸੰਵਿਧਾਨ ਦੀ ਸੋਧ ਦੇ ਨਾਲ, ਅਮੈਂਡਮੈਂਟ ਆਫ ਕਨਸਟੀਟਿਊਸ਼ਨ ਦੇ ਨਾਲ ਕਰਦਾ ਹੈ। ਤਾਂ ਦੇਖੋ ਫਿਰ ਅਮੈਂਡਮੈਂਟ ਆਫ ਕਨਸਟੀਟਿਊਸ਼ਨ ਕਿੱਥੇ ਆ ਬਈ? ਸੰਵਿਧਾਨਿਕ ਸੋਧ ਦੇ ਨਾਲ ਰਿਲੇਟ ਕਰਦਾ ਹੈ। ਇਹ most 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 important question ਹੁੰਦੇ ਨੇ ਇਸ ਤਰ੍ਹਾਂ ਦੇ ਬਈ, ਹੈ। ਚਲੋ, ਭਾਰਤ ਦੀ ਸੰਸਦ ਮਿਲ ਕੇ ਬਣਦੀ ਹੈ। ਸਾਡੇ ਸੰਵਿਧਾਨ ਦਾ ਇੱਕ ਆਰਟੀਕਲ ਹੈ, ਆਰਟੀਕਲ ਨੰਬਰ 79 ਹੈ। ਆਰਟੀਕਲ ਨੰਬਰ 79 ਕੀ ਕਹਿੰਦਾ ਵੀ? ਆਰਟੀਕਲ ਨੰਬਰ 79 ਕਹਿੰਦਾ ਹੈ ਵੀ ਜਿਹੜੀ ਭਾਰਤ ਦੀ ਸੰਸਦ ਹੈ ਨਾ, ਇਹ ਤਿੰਨ ਅੰਗਾਂ ਤੋਂ ਮਿਲ ਕੇ ਬਣਦੀ ਹੈ। ਕਿਹੜੇ ਕਿਹੜੇ ਤੋਂ ਮਿਲ ਕੇ ਬਣਦੀ ਹੈ ਬਈ? ਇਹਦੇ ਵਿੱਚ ਭਾਰਤ ਦੇ ਰਾਸ਼ਟਰਪਤੀ ਵੀ ਸ਼ਾਮਲ ਨੇ, ਇਹ 'ਚ ਭਾਰਤ ਦੀ ਲੋਕ ਸਭਾ ਵੀ ਸ਼ਾਮਲ ਹੈ, ਇਹਦੇ ਵਿੱਚ ਭਾਰਤ ਦੀ ਰਾਜ ਸਭਾ ਵੀ ਸ਼ਾਮਲ ਹੈ। ਹੈਗਾ ਕਿਤੇ ਬਈ? ਦੇਖੋ ਫਿਰ ਆ ਪਿਆ ਜੀ, ਚੱਕੋ ਫਿਰ, ਲਾ ਦਿਓ ਆਨਸਰ, ਇੱਕ ਨੰਬਰ ਕੁੱਟੋ, ਹੋਰ ਕੀ ਹੈ। ਇੱਕ ਇੱਕ ਨੰਬਰ ਦੇ ਨਾਲ ਹੀ ਤੁਸੀਂ 120 ਨੰਬਰ ਤੱਕ ਪਹੁੰਚ ਜਾਂਦੇ ਹੋ ਆਰਾਮ ਨਾਲ, ਹਨਾ। ਚਲੋ, ਕਹਿੰਦਾ ਜੀ ਵਿਨੇ ਪਿਟਕ, ਹਨਾ, ਜਿਹੜਾ ਵਿਨੇ ਪਿਟਕ ਹੈ, ਤ੍ਰਿਪਿਟਕ ਨੇ ਨਾ, ਵਿਨੇ ਪਿਟਕ ਹੈ, ਅਭਿਧੰਮ ਪਿਟਕ ਹੈ, ਸੂਤ ਪਿਟਕ ਹੈ ਨਾ, ਸਾਰੇ ਵਿਨੇ ਪਿਟਕ।
ਤੇ ਇਨਸਾਈਕਲੋਪੀਡੀਆ ਆਫ ਬੁੱਧਿਜ਼ਮ ਕਿਹਨੂੰ ਕਿਹਾ ਜਾਂਦਾ, ਦੱਸੋ ਬਈ, ਹੈ ਨਾ? ਦੀ ਵਿਸ਼ਾ ਵਸਤੂ ਕੀ ਹੈ? ਧਾਰਮਿਕ ਉਪਦੇਸ਼। ਅਲੱਗ-ਅਲੱਗ ਕਨਸੈਪਟ ਸੀ ਇਹਨਾਂ ਦੇ ਨਾ ਵਿਨੇ ਪਿਟਕ ਦੇ ਵਿੱਚ ਨਾ, ਅਭਿਧੰਮ ਪਿਟਕ, ਸੂਤ ਪਿਟਕ ਦੇ ਵਿੱਚ। ਬੁੱਧ ਦਾ ਜੀਵਨ ਚਰਿੱਤਰ ਹੈ, ਭਿਕਸ਼ੂਆਂ ਲਈ ਨਿਯਮ ਨੇ, ਇਹਨਾਂ ਵਿੱਚ ਕੀ ਹੈ ਨਾ? ਤਾਂ ਜਿਹੜਾ ਵਿਨੇ ਪਿਟਕ ਸੀਗਾ ਨਾ, ਇਹਦੇ ਵਿੱਚ ਜਿਹੜੀ ਆਚਾਰ ਸੰਹਿਤਾ ਸੀ, ਜਿਹੜੇ ਨਿਯਮ ਸੀਗੇ, ਬੋਧੀ ਭਿਕਸ਼ੂਆਂ ਦੇ ਨਿਯਮ ਬਣਾਏ ਗਏ ਸੀ ਵੀ ਤੁਸੀਂ ਕੀ ਕਰਨਾ ਹੈ, ਕਿਵੇਂ ਕਰਨਾ ਹੈ ਨਾ, ਕਦੋਂ ਜਾਗਣਾ, ਕਦੋਂ ਖਾਣਾ, ਕਦੋਂ ਪੀਣਾ ਨਾ, ਤੁਸੀਂ ਕਿਹੜੀ ਕਿਹੜੀ ਐਕਟੀਵਿਟੀਜ਼ ਕਰਨੀਆਂ ਨੇ, ਉਹ ਸਾਰਾ ਕੁਝ ਤੁਹਾਨੂੰ ਵਿਨੇ ਪਿਟਕ ਜੀ ਦੇਖਣ ਨੂੰ ਮਿਲਦਾ ਹੈ। ਤਾਂ ਭਿਕਸ਼ੂਆਂ ਦੇ ਲਈ ਇਹ ਨਿਯਮ ਸੀ ਬਈ। ਇੰਪੋਰਟੈਂਟ ਹੈ ਜੀ। 24 ਨੰਬਰ ਕੁਐਸਚਨ ਮੇ ਨਿਗਾਹ ਮਾਰੋ। ਕਹਿੰਦਾ ਇਹਨਾਂ ਵਿੱਚ ਮੌਲਿਕ ਅਧਿਕਾਰ ਨਹੀਂ ਹੈ, ਸ਼ੋਸ਼ਣ ਦੇ ਵਿਰੁੱਧ ਅਧਿਕਾਰ ਹੈਗਾ, ਸਮਾਨਤਾ ਦਾ ਵੀ, ਧਾਰਮਿਕ ਹੜਤਾਲ ਕਰਨ ਦਾ ਨਹੀਂ ਹੈਗਾ ਬਈ। ਹੁਣ ਕਹੋਗੇ ਹੜਤਾਲ ਕਰਨ ਦਾ ਅਧਿਕਾਰ ਤਾਂ ਹੈਗਾ। ਨਹੀਂ, ਹੜਤਾਲ ਨਹੀਂ, ਉਹ ਸੰਮੇਲਨ ਕਰਨ ਦਾ ਅਧਿਕਾਰ ਹੈ, ਠੀਕ ਹੈ ਜੀ। ਸਭਾ ਕਰੋ, ਸੰਮੇਲਨ ਕਰੋ, ਪਰ ਸ਼ਾਂਤਮਈ ਤਰੀਕੇ ਨਾਲ ਕਰੋ। ਹੜਤਾਲ ਤੁਸੀਂ ਨਹੀਂ ਕਰ ਸਕਦੇ। ਹੜਤਾਲ ਕਰਨ ਦਾ ਅਧਿਕਾਰ ਤੁਹਾਡਾ ਫੰਡਾਮੈਂਟਲ ਰਾਈਟ ਨਹੀਂ ਹੈਗਾ ਵੀ। ਐ ਤਾਂ ਫਿਰ ਹਰੇਕ ਹੀ ਹੜਤਾਲ ਕਰਕੇ ਬਹਿ ਜਾਊਗਾ, ਫਿਰ ਤਾਂ ਕੰਮ ਹੀ ਚੱਲਣਾ ਜੇ ਅਧਿਕਾਰ ਦੇਤਾ ਹੁੰਦਾ ਨਾ। ਚਲੋ, ਇਹਨਾਂ ਵਿੱਚੋਂ ਕਿਹੜਾ ਇਟਲੀ ਦੇ ਏਕੀਕਰਨ ਦੇ ਨਾਲ ਸੰਬੰਧਿਤ ਨਹੀਂ? ਏਕੀਕਰਨ ਹੋਇਆ ਨਹੀਂ, ਜੁੜਾ ਹੋਇਆ ਵੀ ਹੈ ਨਾ। ਤਾਂ ਮੈਜ਼ਨੀ, ਗੈਰੀਬਾਲਡੀ, ਕਾਵਰ, ਠੀਕ ਹੈ, ਮੁਸੋਲਨੀ। ਮੁਸੋਲਨੀ ਹੋਰਾਂ ਨੇ ਤਾਂ ਦੁਨੀਆ ਨੂੰ ਵੰਡਣ ਦੀ ਗੱਲ ਕੀਤੀ ਸੀ, ਏਕੀਕਰਨ ਦਾ ਕਿਹੜਾ ਕਰਦੇ ਸੀ ਇਹ, ਠੀਕ ਹੈ। ਤੇ ਮੁਸੋਲਨੀ ਹੋਇਆ, ਹਿਟਲਰ ਹੋਇਆ, ਹਨਾ? ਤਾਂ ਇਹ ਫਾਸੀਵਾਦ ਦਾ ਪ੍ਰਵਰਤਕ ਸੀਗਾ, ਠੀਕ ਹੈ। ਨੈਕਸਟ ਆ ਗਿਆ ਜੀ ਇੰਡੀਅਨ ਨੈਸ਼ਨਲ ਕਾਂਗਰਸ ਸਥਾਪਨਾ। ਸਿੰਪਲ ਕੁਐਸਚਨ ਹੈ ਯਾਰ। ਇੰਡੀਅਨ ਨੈਸ਼ਨਲ ਕਾਂਗਰਸ ਸਥਾਪਨਾ 1885 ਦੇ ਵਿੱਚ ਹੋਈ ਹੈ ਏ ਓ ਹਿਊਮ ਦੇ ਯਤਨਾਂ ਦੁਆਰਾ, ਤੇ ਵੋਮੇਸ਼ ਚੰਦਰ ਬੈਨਰਜੀ ਇੰਡੀਅਨ ਨੈਸ਼ਨਲ ਕਾਂਗਰਸ ਦੇ ਪਹਿਲੇ ਪ੍ਰੈਜ਼ੀਡੈਂਟ ਸੀਗੇ, ਠੀਕ ਹੈ। ਤੁਸੀਂ ਕਰ ਰਹੇ ਹੋ ਅੱਜ HTET ਦੇ ਕੁਐਸਚਨਸ। ਆਪਾਂ ਹੁਣ HTET ਦੀ ਸੀਰੀਜ਼ ਕਰ ਰਹੇ ਹਾਂ, ਫਿਰ ਤੁਹਾਨੂੰ ਪੂਰਾ ਇੰਡੀਆ ਘੁਮਾਵਾਂਗੇ, ਠੀਕ ਹੈ। ਕਿਹੜੇ ਕਿਹੜੇ ਕੁਐਸਚਨਸ ਆਪਾਂ ਕਰਾਂਗੇ, ਠੀਕ ਹੈ। ਇਹ ਸਾਰੇ ਦੇ ਸਾਰੇ ਕੁਐਸਚਨ ਆਪਣੇ ਦਿਮਾਗ 'ਚ ਫਿੱਟ ਕਰ ਲਿਓ, ਠੀਕ ਹੈ ਜੀ। ਕੁਐਸਚਨ ਦਾ ਇਹ ਰਿਪੀਟ ਹੁੰਦੇ ਰਹਿਣਗੇ ਫਿਰ ਵੀ, ਪਰ ਫਿਰ ਵੀ ਤੁਸੀਂ ਇਹਨੂੰ ਆਪਣੇ ਦਿਮਾਗ 'ਚ ਫਿੱਟ ਕਰਕੇ ਚੱਲਿਓ। PSTET ਦੀ ਸੀਰੀਜ਼ ਆਪਾਂ ਖਤਮ ਕਰ ਚੁੱਕੇ ਹਾਂ, ਹੁਣ ਆਪਣੀ STET ਦੀ ਸੀਰੀਜ਼ ਚੱਲ ਰਹੀ ਹੈ। ਫਿਰ ਆਪਾਂ ਕਿਸੇ ਹੋਰ ਸਟੇਟ 'ਚ ਪਹੁੰਚਾਂਗੇ ਵੀ, ਉਹਦੇ ਦਰਸ਼ਨ ਕਰਾਂਗੇ ਆਪਾਂ ਨਾ। ਚਲੋ, ਸਿੱਧੂ ਅਤੇ ਕਾਨੂ ਦਾ ਸੰਬੰਧ ਹੈ। ਤਾਂ ਸਿੱਧੂ ਤੇ ਕਾਨੂ ਬਈ 1855 56 ਦੇ ਨੇੜੇ ਤੇੜੇ ਇੱਕ ਵਿਦਰੋਹ ਹੋਇਆ ਸੀਗਾ। ਉਹ ਵਿਦਰੋਹ ਦਾ ਸੰਬੰਧ ਕਿਹਦੇ ਨਾਲ ਸੀ? ਉਹ ਵਿਦਰੋਹ ਦਾ ਸੰਬੰਧ ਸਿੱਧੂ ਤੇ ਕਾਨੂ, ਤੇ ਉਹ ਕਿਹਦੇ ਨਾਲ ਜੁੜੇ ਹੋਏ ਸੀ ਬਈ? ਇਹ ਜੁੜੇ ਸੀ ਸੰਥਾਲ ਵਿਦਰੋਹ। ਪੰਜਾਬ ਟੈਟ ਦੇ ਪੇਪਰ ਦੇ ਵਿੱਚ ਵੀ ਕੁਐਸਚਨ ਆ ਚੁੱਕੇ ਨੇ ਇਹਨਾਂ ਦੇ ਨਾਲ ਰਿਲੇਟਡ, ਠੀਕ ਹੈ। ਬੜੇ ਫੇਮਸ ਨੇ ਬੰਦੇ ਵੀ। ਮਿਡ ਡੇ ਮੀਲ ਦੇਖੋ, ਬਹੁਤ ਵਾਰੀ ਕੁਐਸਚਨ ਆਇਆ, ਪਿਛਲੇ ਵਾਰ ਪੇਪਰ 'ਚ ਆਇਆ ਸੀ ਟੈਟ ਦੇ ਵਿੱਚ, ਹੈ ਨਾ? ਇਹ ਕਰਵਾਇਆ ਸੀ ਅਸੀਂ, ਹੈ ਨਾ? ਹਰ ਕੁਐਸਚਨ ਕਰਵਾਉਂਦੇ ਆ ਯਾਰ, ਕਰਵਾਉਂਦੇ ਕਿਉਂ ਨਹੀਂ ਹੈਗੇ? ਹੋਰ ਕੀ ਕਰਾ ਦੀ ਦੱਸੋ? ਬਸ ਇੱਕ ਇਹੀ ਕਮੀ ਹੈ ਵੀ ਇੱਕ ਨਕਲੀ ਰਿਜ਼ਲਟ ਨਹੀਂ ਲੈ ਸਕਦੇ ਹੈਗੇ, ਹੋਰ ਕੋਈ ਕਮੀ ਨਹੀਂ ਹੈਗੀ। ਬਸ ਫੇਕ ਰਿਜ਼ਲਟ ਲੈ ਨਹੀਂ ਆਉਂਦੇ, ਇੱਥੇ ਕਰਾ ਦਿੰਦੇ ਆ, ਜਿਹੜੇ ਰਿਜ਼ਲਟ ਆ ਜਾਂਦੇ ਨੇ, ਚੰਗੀ ਗੱਲ ਆ ਬਈ। ਹਾਂਜੀ, ਸੈਂਕੜੇ ਦੀ ਗਿਣਤੀ ਸਭ ਤੋਂ ਵੱਧ ਰਿਜ਼ਲਟ ਫਿਰ ਵੀ ਆ ਜਾਂਦੇ ਨੇ, ਠੀਕ ਹੈ। ਫਿਰ ਵੀ ਕੰਪੀਟੀਟਰ ਨੂੰ ਤਾਂ ਫਿਰ ਫੇਕ ਰਿਜ਼ਲਟ ਲੈਣੇ ਪੈਂਦੇ ਨੇ, ਉਹਨਾਂ ਨੂੰ ਤਾਂ ਫਿਰ 11 1100 ਰੁਪਇਆ ਦੇਣਾ ਪੈਂਦਾ ਹੈਗਾ ਵੀ ਭਾਈ ਆਓ ਤੇ, ਹਨਾ। ਹੁਣ ਜਿਵੇਂ ਉਹੀ ਗੱਲ ਹੋ ਗਈ ਨਾ, ਹਨਾ। ਹੁਣ ਤੁਸੀਂ ਇਸ ਗੱਲ ਨੂੰ ਮੰਨਦੇ ਹੋ ਸਾਰੇ ਵੀ ਇਸ ਵਾਰੀ ਬਿਹਾਰ ਇਲੈਕਸ਼ਨ ਦੇ ਵਿੱਚ 10-10 ਹਜ਼ਾਰ ਰੁਪਇਆ ਲੋਕਾਂ ਨੂੰ ਵੰਡਿਆ ਗਿਆ ਤੇ ਉਹਦਾ ਵੱਡਾ ਇੰਪੈਕਟ ਦੇਖਣ ਨੂੰ ਮਿਲਦਾ ਹੈਗਾ ਬਿਹਾਰ ਇਲੈਕਸ਼ਨ ਦੇ ਵਿੱਚ। ਤਾਂ ਵੀ ਜਦੋਂ ਹੁਣ ਬੰਦੇ ਆਪਣੀ ਸਰਕਾਰਾਂ ਬਦਲ ਸਕਦੇ ਨੇ ਪੈਸੇ ਲੈ ਕੇ, ਤਾਂ ਉਹ ਰਿਜ਼ਲਟ ਨਹੀਂ ਦੇ ਸਕਦੇ? ਤੁਹਾਨੂੰ ਲੱਗਦਾ ਹੈ? ਦੇ ਦਿੰਦੇ ਨੇ, ਹਨਾ, ਕੋਈ ਐਡੀ ਗੱਲ ਨਹੀਂ ਹੁੰਦੀ, ਠੀਕ ਹੈ। ਤਾਂ 11-1100 ਰੁਪਈਆ ਦਿਓ, ਰਿਜ਼ਲਟ ਲਓ ਤੇ ਉਹਨੂੰ ਸ਼ੋਅ ਕਰੋ ਜੀ, ਸਾਡਾ 2000 ਆ ਗਿਆ, ਸਾਡਾ 4000 ਆ ਗਿਆ, ਸਾਡਾ 1500 ਆ ਗਿਆ ਸਾਡਾ, ਹਨਾ ਇਹ। ਤਾਂ ਮਿਡ ਡੇ ਮੀਲ ਬਈ ਤਾਮਿਲਨਾਡੂ ਦੇ ਵਿੱਚ ਹੋਈ ਸੀ ਸ਼ੁਰੂ, ਇਹ ਸਕੀਮ ਸੀ, ਹੈ ਨਾ, ਇਹਨਾਂ ਦੀ। 29 ਨੰਬਰ ਕੁਐਸਚਨ ਦੇਖੋ ਕੀ ਕਹਿੰਦਾ। ਕਹਿੰਦਾ ਇਹਨਾਂ ਵਿੱਚ ਕਿਸ ਰਾਜਵੰਸ਼ ਨੇ ਮੱਧਕਾਲ ਭਾਰਤ ਦੇ ਵਿੱਚ ਸ਼ਾਨਦਾਰ ਬਗੀਚਿਆਂ ਦਾ ਨਿਰਮਾਣ ਕਰਵਾਇਆ? ਤੇ ਇਹਨਾਂ ਦੇ ਬਗੀਚੇ ਨਾ ਚਾਰ ਬਾਗ ਸ਼ੈਲੀ ਦੇ ਆਧਾਰ ਤੇ ਬੜੇ ਫੇਮਸ ਸੀਗੇ। ਲਾਲ ਆਪਣੇ ਤੁਸੀਂ ਤਾਜ ਮਹਿਲ ਜਾਓਗੇ ਨਾ, ਤਾਂ ਤਾਜ ਮਹਿਲ ਦਾ ਜਿਹੜਾ ਸਟਰਕਚਰ ਹੈਗਾ, ਉਹ ਵੀ ਤੁਹਾਨੂੰ ਚਾਰ ਬਾਗ ਸ਼ੈਲੀ ਦੇ ਵਿੱਚ ਹੀ ਦੇਖਣ ਨੂੰ ਮਿਲਦਾ। ਜਿਹੜੇ ਬਾਗ ਨੇ ਨਾ, ਚਾਰ ਬਾਗ, ਉਹ ਚਾਰ ਕੋਨੇ ਸੀ, ਦੋ ਇੱਧਰ ਨੇ ਤਾਜ ਮਹਿਲ ਵਾਲੀ ਸਾਈਡ ਤੇ ਨੇ, ਦੋ ਯਮੁਨਾ ਨਦੀ ਤੋਂ ਪਰਲੇ ਪਾਸੇ ਨੇ, ਠੀਕ ਹੈ। ਤਾਂ ਚਾਰ ਬਾਗ ਸ਼ੈਲੀ 'ਚ ਬਣੇ ਹੋਏ ਸੀ, ਉਹ ਵੀ ਇੰਪੋਰਟੈਂਟ ਹੈ ਜੀ। ਤੇ ਮੁਗਲ ਸੀ ਬਈ, ਠੀਕ ਹੈ, ਬਹੁਤ ਕੁਝ ਦਿੱਤਾ ਮੁਗਲਾਂ ਨੇ ਇੰਡੀਆ ਨੂੰ ਵੀ, ਠੀਕ ਹੈ। ਸ਼ਾਨ ਸੀਗੇ ਕਈ ਕੰਮਾਂ 'ਚ ਮੁਗਲ ਸਾਡੀ। ਯੂਰਪ ਵਿੱਚ ਕਈ, ਚਲੋ ਜਿਵੇਂ ਹੁਣ ਅਕਬਰ ਹੋ ਗਏ ਜਾਂ ਹੋਰ ਬਹੁਤ ਤਕੜੇ ਤਕੜੇ ਜਿਹੜੇ ਬਾਦਸ਼ਾਹ ਸਾਡੇ ਹੋਏ ਨੇ, ਸ਼ਾਹਜਹਾਂ ਹੋਇਆ ਨਾ, ਤਕੜੀ ਤਕੜੀ ਚੀਜ਼ਾਂ ਦਿੱਤੀਆਂ ਨੇ। ਔਰੰਗਜ਼ੇਬ ਵਗੈਰਾ, ਚਲੋ ਠੀਕ ਇਹਨਾਂ ਦੇ ਹੈ ਨੇ ਕੁਐਸਚਨ ਨਾ ਬੰਦੇ, ਉਹ ਤਾਂ ਆਪਾਂ ਨਹੀਂ ਮੰਨਦੇ ਉਹਨਾਂ ਦੇ ਬਾਰੇ, ਨਾ। ਪ੍ਰਿੰਟਿੰਗ ਪ੍ਰੈਸ ਦਾ ਖੋਜੀ ਕੌਣ ਸੀ ਬਈ? ਗੁਟੇਨਬਰਗ। ਇਹਦੇ ਬਾਰੇ ਬੜੇ ਕੁਐਸਚਨ ਪੁੱਛੇ ਗਏ ਨੇਗੇ ਨਾ, ਤਾਂ ਇਹਦਾ ਆਨਸਰ ਵੀ ਅਸੀਂ ਲਾ ਦਾਂਗੇ ਜੀ ਇਹ। ਤਾਂ ਇਹ ਸੀ ਸਾਥੀਓ ਤੁਹਾਡੇ ਅੱਜ ਦੇ ਕੁਐਸਚਨਸ। ਇੰਪੋਰਟੈਂਟ ਕੁਐਸਚਨ ਹੈ। PSTET ਦਾ ਬੈਚ ਤੁਸੀਂ ਲੈ ਸਕਦੇ ਹੋ ਸਾਡਾ। PSTET ਦਾ ਬੈਚ ਤੁਹਾਨੂੰ ਕੱਲ ਤੋਂ ਅਸੀਂ 350 ਸਾਲਾਂ ਨੂੰ ਸਮਰਪਿਤ ਅਸੀਂ ਤੁਹਾਨੂੰ ਇੱਕ ਵਿਸ਼ੇਸ਼ ਆਫਰ ਦੇਣ ਜਾ ਰਹੇ ਹਾਂ ਤੇ ਤੁਸੀਂ ਇਸ ਨੂੰ ਪਰਚੇਸ ਕਰ ਸਕਦੇ ਹੋਗੇ। ਦੇਰ ਨਹੀਂ ਕਰਨੀ, ਪਰਚੇਸ ਕਰ ਲਿਓ, ਠੀਕ ਹੈ ਜੀ। ਲਿਮਟਿਡ ਸਮੇਂ ਲਈ ਲਿਮਟਿਡ ਆਫਰ ਹੋਊਗਾ, ਚੁਣੇ ਗਏ ਸਟੂਡੈਂਟਸ ਲਈ ਆਫਰ ਹੋਊਗਾ ਬਈ ਇਹ, ਠੀਕ ਹੈ। ਤੇ ਸਿਰਫ 350 ਵਿਅਕਤੀਆਂ ਲਈ ਆਫਰ ਹੋਏਗਾ ਇਹ। 350 ਜਦੋਂ ਬੈਚ ਹੋ ਗਿਆ ਸਾਡਾ ਜੀ, ਅਸੀਂ ਇਹਨੂੰ ਪੂਰਾ ਕਰ ਦਾਂਗੇ ਜੀ, ਠੀਕ ਹੈ। ਇਹ PSTET ਦੀ ਟੈਸਟ ਸੀਰੀਜ਼ ਦੇ ਉੱਪਰ ਵੀ ਦੇਵਾਂਗੇ ਆਫਰ, PSTET ਦੇ ਬੈਚ ਦੇ ਉੱਪਰ ਵੀ ਆਫਰ ਦੇਵਾਂਗੇ, ਮਾਸਟਰ ਕੇਡਰ ਦੀ ਆਫਰ ਦੇਵਾਂਗੇ, ਤੁਸੀਂ ਉਹਨੂੰ ਲੈ ਸਕਦੇ ਹੋਗੇ, ਠੀਕ ਹੈ। Thank you very much. ਤੇ PSTET ਦੀ ਕਲਾਸ ਤੋਂ ਬਾਅਦ ਆਪਾਂ ਇੱਕ ਮਾਸਟਰ ਕੇਡਰ ਦੀ ਕਲਾਸ ਵੀ ਲਾਉਂਦੇ ਹੁੰਦੇ ਆ, ਉਹ 9 ਵਜੇ ਲੱਗਦੀ ਹੈ, ਤੁਸੀਂ ਉਹਨੂੰ ਜੁਆਇਨ ਕਰ ਸਕਦੇ ਹੋ। ਤੁਹਾਡੇ ਲੈਵਲ ਦੇ ਕੁਐਸਚਨ ਹੋ ਸਕਦੇ ਨੇ ਇਹ। ਤੁਸੀਂ ਸਾਡੀ ਟੈਸਟ ਸੀਰੀਜ਼ ਹੈ, ਬੈਚ ਸਾਡਾ ਲੈਣਾ ਚਾਹੁੰਦੇ ਹੋ ਤਾਂ ਇਸ ਨੰਬਰ ਦੇ ਉੱਪਰ ਕਾਲ WhatsApp ਕਰਕੇ ਜਾਂ ਸਾਡੀ ਐਜੂਕੇਸ਼ਨ ਦੀ ਐਪ ਤੇ ਜਾ ਕੇ ਵੀ ਤੁਸੀਂ ਇਸ ਨੂੰ ਲੈ ਸਕਦੇ ਹੋ। Thank you very much. ਮਿਲਦੇ ਹਾਂ ਜੀ ਇੱਕ ਨਵੀਂ ਕਲਾਸ ਦੇ ਨਾਲ, ਤਦ ਤੱਕ ਲਈ ਬਾਏ, thank you. Video ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਚੈਨਲ ਦੇ ਨਾਲ ਪਹਿਲੀ ਵਾਰ ਜੁੜ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ। Thank you by.